ਤਿੰਨ ਫੁੱਟ ਉੱਤੇ ਖੜੇ ਆ, ਵਾਰਡ ਨੰਬਰ ਅੱਸੀ। ਇਹ ਡਿਵਾਈਡਰ ਦਾ ਜਿਹੜਾ ਠੇਕੇਦਾਰ ਸੀ, ਉਹਨੂੰ ਡੀਬਾਰ ਕਰਤਾ ਸੀ, ਉਹਦਾ ਲਾਇਸੈਂਸ ਕੈਂਸਲ ਕਰਤਾ ਸੀ। ਇਹ ਮੈਂ ਨਹੀਂ ਬੋਲ ਰਿਹਾ। ਚੋਰਾਂ ਦੀ ਕਹਿੰਦਾ ਉਹ ਆਂਦੇ ਆ ਆਪਣਾ ਬੰਟੀ ਬਬਲੀ, ਇਹ ਬੰਟੀ ਤੇ ਬਬਲੀ ਹੈ। ਬੰਟੀ ਸਾਡਾ ਕਮਿਸ਼ਨਰ ਤੇ ਬਬਲੀ ਸਾਡੀ ਮੇਅਰ। ਇਹ ਬੰਟੀ ਬਬਲੀ ਦੀ ਚੋਰੀ ਮਿਲ ਕੇ ਚੋਰੀਆਂ ਕਰ ਰਹੇ, ਡਕੈਤੀਆਂ ਕਰ ਰਹੇ ਲੋਕਾਂ ਦਾ। ਇਹ ਕਿੱਥੇ ਤੱਕ ਹੋਊਗਾ? ਲੱਕੜਾਂ ਦੇਖੋ, ਹਲੋ ਕਿੱਥੇ ਹੈ ਜ਼ਮੀਨ ਦੀ ਤਹਿ? ਆਹ ਕੀੜੇ ਪੈ ਗਏ, ਇਹਦੇ ਉੱਤੇ ਮਿੱਟੀ ਪਾ ਕੇ ਕੀ ਕਰ ਰਹੇ? ਬਿਮਾਰੀਆਂ ਨਹੀਂ ਲਾ ਰਹੇ? ਅੱਜ ਤੁਹਾਡੇ ਸਾਹਮਣੇ ਦਸ ਸਾਲ ਦੇ ਬੱਚੇ ਨੇ ਡਿਵਾਈਡਰ ਤੋੜਤੇ। ਤੁਹਾਡੇ Ludhiana Live ਤੇ ਵੀ ਖਬਰ ਚੱਲੀ, ਠੋਕ ਕੇ ਅਸਰ ਵੀ ਹੋਇਆ। ਅਸਰ ਹੋਇਆ ਤਿੰਨ ਦਿਨ ਦਾ। ਹਾਂ, ਉਹ ਘੱਟ ਪੈਸੇ 'ਚ ਕੰਮ ਹੋਣਾ ਸੀ, ਇੱਥੇ ਤਾਂ ਪੈਸੇ ਨਹੀਂ ਲੱਗੇ। ਅਸੀਂ ਰੋਲਾ ਪਾਇਆ ਸੀ ਵੀ ਪਬਲਿਕ ਦੇ ਪੈਸੇ ਡਿਵਾਈਡਰ 'ਚ ਲੱਗਣ।
ਮੈਂ ਕਹਿੰਦਾ ਜੀ, ਮੈਂ ਉਹਨਾਂ ਨੂੰ ਪੁੱਛਦਾ ਵਾਂ, ਐਸਈ ਸਾਹਿਬ ਹੈਗੇ ਨੇ, ਐਕਸੀਅਨ ਸਾਹਿਬ ਹੈਗੇ ਨੇ ਉਹਨਾਂ ਨੂੰ।
ਨਹੀਂ ਨਹੀਂ ਪੁੱਛੋਗੇ ਤਾਂ ਤੁਸੀਂ ਕੋਈ ਜਵਾਬ ਦੇ ਨਹੀਂ ਹੈਗੇ ਪਬਲਿਕ ਦੇ, ਹਜ਼ਾਰਾਂ ਸੈਂਕੜੇ ਬੰਦੇ ਕੋਈ ਜਵਾਬ ਦੇ ਨਹੀਂ।
ਇਹ ਜਵਾਬ ਦੇ ਕੀ ਹੈ ਜੀ? ਮੈਂ ਤਾਂ ਕਿਉਂ ਜੀ, ਮੈਂ ਤਾਂ ਤੁਹਾਨੂੰ ਕਹਿ ਤਾਂ ਰਿਹਾ, ਕੰਸਰਨ ਜਿਹੜੇ ਆਫੀਸਰ ਹੈਗੇ ਨੇ, ਜਿਹੜਾ ਕੰਮ ਐਗਜ਼ੀਕਿਊਟ ਕਰਾ ਰਹੇ ਨੇ।
ਤੁਹਾਡਾ ਤੁਹਾਡਾ ਕੋਈ ਕੰਮ ਨਹੀਂ ਜੀ ਇਹਦੇ 'ਚ।
ਨਹੀਂ ਯਾਰ, ਮੇਰਾ ਮੈਨੂੰ ਨਹੀਂ ਹੈ ਜੀ, ਮੈਂ ਤਾਂ ਉਹ ਜਿੱਥੇ ਕੰਪਲੇਂਟ ਆ ਜਾਂਦੀ ਆ, ਉਹ ਕੰਸਰਨ ਬ੍ਰਾਂਚ ਤੋਂ ਮੈਂ ਜ਼ਰੂਰ ਕਹੂੰਗਾ ਜੀ।
ਭਾਜੀ ਕੰਸਰਟ ਸਾਲ ਹੋ ਗਿਆ ਨਾ, ਮੈਂ ਵੀ ਤਾਂ ਤੁਹਾਨੂੰ ਸਾਲ ਬਾਅਦ ਹੀ ਪੁੱਛ ਰਿਹਾ। ਅਖਬਾਰਾਂ 'ਚ ਕਟਿੰਗਾਂ ਆ ਗਈਆਂ, ਤੁਹਾਨੂੰ ਫ੍ਰੀ ਤਾਂ ਫੋਨ ਕਰ ਨਹੀਂ ਰਹੇ। ਇਹ ਇੱਕ ਇਹ ਅੱਜ ਦਾ ਮੁੱਦਾ ਤੇ ਹੈ ਹੀ ਨਹੀਂ।
ਮੈਂ ਜੀ ਜੀ ਉਹਨਾਂ ਨੂੰ
ਮੈਂ ਮੇਅਰ ਦੇ ਪੈਸੇ ਵੱਧ ਗਏ, ਕਮਿਸ਼ਨਰ ਦੇ ਪੈਸੇ ਵੱਧ ਗਏ। ਮੈਂ ਤਾਂ ਕਹਿ ਰਿਹਾ ਜੇ ਮੈਂ ਗਲਤ ਆ ਨਾ, ਮੇਰੇ ਤੇ ਮਾਨਹਾਨੀ ਦਾ ਪਰਚਾ ਦਰਜ ਕਰੇ ਮੇਅਰ, ਉਹ ਸਾਰੀਆਂ ਰੋਡ ਤੇ ਠੀਕ ਕਰ ਦਿੱਤੀਆਂ ਜਾਣਗੀਆਂ। ਪਰ ਉਲਟਾ ਉਹਨੇ ਬਦਮਾਸ਼ੀ ਦੇਖੋ ਠੇਕੇਦਾਰ ਦੀ, ਬਦਮਾਸ਼ੀ ਉਹਦੀ ਤਾਂ ਮੈਂ ਭਾਜੀ ਪੈਸੇ ਦੇ ਦਿੰਦਾ, ਮੇਅਰ ਪੈਸੇ ਲੈ ਗਈ, ਕਮਿਸ਼ਨਰ ਪੈਸੇ ਲੈ ਗਿਆ, ਤੇ ਉਹ ਡਰੇਗਾ ਕਿਹਦੇ ਤੋਂ?
ਐਲੀਗੇਸ਼ਨਸ ਨੂੰ ਕੀ ਮੂੰਹ ਹੀ ਹਿਲਾਉਣਾ ਜੀ? ਉਹ ਤਾਂ ਬਿਨਾਂ ਸੋਚੇ ਸਮਝੇ ਆਪਾਂ ਕਿਤੇ ਵੀ ਕਹਿੰਦੇ, do you have any proof?
ਜੀ
ਮੈਂ ਤੁਹਾਨੂੰ ਕਹਿ ਰਹੀ ਹਾਂ ਵੀ I don't know ਕਿ ਕੌਣ ਹੈਗੇ ਨੇ, ਮੈਨੂੰ let me confirm from my officer.
ਜੀ ਬਿਲਕੁਲ। ਜੀ। ਠੇਕੇਦਾਰ ਦੇ ਖਿਲਾਫ ਲਿਖਤਾ, ਡੀਵਾਰ ਕਰ ਦਿੱਤਾ ਗਿਆ, ਉਹ ਐਗਜ਼ੀਕਿਊਟ ਕਿੱਦਾਂ ਕਰ ਰਿਹਾ?
ਮੈਂ ਕਹਿੰਦਾ ਮੈਂ ਕਿਹਾ ਮੈਂ ਕਹੀ ਕਹਿ ਰਿਹਾ, ਮੈਂ ਉਹਨਾਂ ਨੂੰ ਪੁੱਛੂੰਗਾ, ਕਿਉਂਕਿ ਸਾਡੇ ਕੋਲ ਜਿਹੜੀ ਫਾਈਲ ਆਂਦੀ ਆ, ਸਾ ਮੇਰੇ ਕੋਲ ਨਹੀਂ ਆਂਦੀ। ਮੈਂ ਕੰਸਰਨ ਬੰਦੇ ਨੂੰ ਪੁੱਛੂੰਗਾ ਤਾਂ ਹੀ ਮੈਂ।
ਤੁਹਾਡਾ ਇਸ ਗੱਲ ਦਾ ਆਸ਼ਵਾਸਨ ਹੈ ਜਿਹੜਾ ਡੀਵਾਰ ਕਰ ਦਿੱਤਾ ਗਿਆ ਅੱਗੋਂ ਕੰਮ ਨਹੀਂ ਚੱਲੇਗਾ ਫਿਰ? ਹਾਏ ਤੱਕ ਭਾਜੀ ਟਿਊਬਵੈਲ, ਪਾਰਕ ਕਮੇਟੀਆਂ, ਹਰ ਜਗ੍ਹਾ ਪੈਸੇ ਮਾਲਕ ਜਾਣਦਾ ਕੋਲੋਂ। ਚਲੋ ਚਾਰ ਪੈਸੇ ਤੁਹਾਡੇ ਵਰਗੇ ਭਰਾ ਦਿੰਦੇ ਆ, ਆਪਣਾ ਸਹਿਯੋਗ, ਆਪਾਂ ਤਗੜੇ ਆ, ਰੱਬ ਘਰ ਸਾਡਾ, ਮਾਂ-ਬਾਪ ਕੋ ਚਾਰ ਪੈਸੇ ਹੈਗੇ ਆ ਤਾਂ ਕਾਉਂਸਲਰਸ਼ਿਪ ਚਲਾ ਸੇ ਆ, ਨਹੀਂ ਤੇ ਸਾਰਾ ਪੈਸਾ ਮੇਅਰ ਕੋਲ ਹੀ ਜਾ ਰਿਹਾ। ਜੇ ਕੋਈ ਇਨਕੁਆਇਰੀ ਲੱਗਦੀ ਇਹਨੂੰ ਵੀ, ਇਹਦੇ ਕੋਲ ਤਾਂ ਉਹਦੇ ਕੋਲ ਸਿਰਫ ਸਾਢੇ ਸੱਤ ਕਰੋੜ, ਪੰਜ ਚਾਰ ਕਿਲੋ ਸੋਨਾ, ਪੱਚੀ ਤੀਹ ਪਲਾਟ ਸਿਰਫ ਇਹ ਫੜੇ ਗਏ ਆ। ਇਹਦੇ ਕੋਲ ਤਾਂ ਕਈ ਸੌ ਗੁਣਾ ਜ਼ਿਆਦਾ ਵੱਧ ਸਮਾਨ ਫੜਿਆ ਜਾਣਾ। ਉਹ ਮੇਅਰ ਸਾਹਿਬ ਤੁਸੀਂ ਧੰਨ ਧੰਨ ਹੋ, ਹਰ ਪੱਤਰਕਾਰ ਨੂੰ ਸੇਮ ਜਵਾਬ। ਚਾਰ ਵਾਰੀ ਤੁਹਾਡੀ ਖਬਰ 'ਚ ਖਬਰ ਲੱਗ ਚੁੱਕੀ ਹੈ, ਤੁਹਾਡੀਆਂ ਫੋਟੋਆਂ ਦੇ ਨਾਲ ਤੁਹਾਡੀ ਇਹ ਖਬਰ ਇਹ ਠੇਕੇਦਾਰ ਤੇ ਲੱਗੀ ਹੋਈ ਹੈ। ਤੁਸੀਂ ਕਿੰਨਾ ਕੁ ਝੂਠ ਬੋਲਣਾ? ਤਾਂ ਹੀ ਤਾਂ ਕਹਿ ਰਿਹਾ ਪ੍ਰਿੰਸੀਪਲ ਇੰਨਾ ਮਗਰੋਂ ਹਟਾਓ। ਇਹ ਮੇਅਰ ਨਾਲ ਮੇਰੀ ਕੋਈ ਜਾਤੀ ਦੁਸ਼ਮਣੀ ਨਹੀਂ, ਪਰ ਇਹਦੀ ਕਰਪਸ਼ਨ ਤੋਂ ਮੈਨੂੰ ਖੁੰਦਕ ਹੈ।
ਅਗਰ ਉਹ ਪੁਰਾਣਾ ਕੰਮ ਦਿੱਤਾ ਹੋਇਆ ਡੀਬਾਰ ਹੋਣ ਤੋਂ ਪਹਿਲਾਂ ਦਾ, ਦੈਟ ਤਾਂ ਉਹਨਾਂ ਨੂੰ ਕੰਪਲੀਟ ਕਰਨਾ ਪੈਣਾ। ਅਗਰ ਡੀਬਾਰ ਹੋਏ ਤੋਂ ਬਾਅਦ ਤਾਂ ਅਸੀਂ ਕਿਸੇ ਨੂੰ ਕੰਮ ਅਲਾਟ ਵੀ ਨਹੀਂ ਕਰ ਸਕਦੇ।
ਵਾਰਡ ਨੰਬਰ ਅੱਸੀ ਦੇ ਕਾਉਂਸਲਰ ਗੌਰਵਜੀਤ ਗੋਰਾ ਵੱਲੋਂ ਇੱਕ ਮੁੱਦਾ ਚੱਕਿਆ ਗਿਆ ਹੈਗਾ। ਮੁੱਦਾ ਹੈ ਕਿ ਜਨਕਪੁਰੀ ਰੋਡ ਦੇ ਵਿੱਚ ਇਹ ਤੁਸੀਂ ਡਿਵਾਈਡਰ ਦੇਖ ਰਹੇ ਹੋ, ਇਸ ਡਿਵਾਈਡਰ ਦੇ ਵਿੱਚ ਮਿੱਟੀ ਪਾਈ ਜਾ ਰਹੀ ਸੀਗੀ, ਇਹਨੂੰ ਮਿੱਟੀ ਦੇ ਨਾਲ ਭਰਿਆ ਜਾ ਰਿਹਾ ਸੀਗਾ, ਲੇਕਿਨ ਮੌਕੇ ਦੇ ਉੱਤੇ ਹੀ ਵਾਰਡ ਨੰਬਰ ਅੱਸੀ ਦੇ ਕਾਉਂਸਲਰ ਗੌਰਵਜੀਤ ਸਿੰਘ ਗੋਰਾ ਪਹੁੰਚਦੇ ਨੇ ਅਤੇ ਇਸ ਮਿੱਟੀ ਨੂੰ ਲੈ ਕੇ ਸਵਾਲ ਖੜੇ ਕਰਦੇ ਨੇ ਕਿ ਜਿਸ ਠੇਕੇਦਾਰ ਵੱਲੋਂ ਇਹ ਮਿੱਟੀ ਪਾਈ ਜਾ ਰਹੀ ਹੈ, ਉਹਦੇ ਵੱਲੋਂ ਬੂਟਿਆਂ ਦਾ ਨੁਕਸਾਨ ਕੀਤਾ ਜਾ ਰਿਹਾ ਹੈ। ਸਿਰਫ ਬੂਟਿਆਂ ਦਾ ਹੀ ਨੁਕਸਾਨ ਨਹੀਂ ਕੀਤਾ ਜਾ ਰਿਹਾ, ਬਲਕਿ ਜਿਸ ਡਿਵਾਈਡਰ ਦੇ ਅੰਦਰ ਇਹ ਮਿੱਟੀ ਪਾਈ ਜਾ ਰਹੀ ਹੈ, ਉਸ ਡਿਵਾਈਡਰ ਦੇ ਅੰਦਰ ਬੇਹੱਦ ਗੰਦਗੀ ਜਮ੍ਹਾਂ ਹੋਈ ਹੈ ਔਰ ਉੱਥੇ ਇਸੀ ਕਾਰਨ ਮਿੱਟੀ ਪਾਉਣ ਦਾ ਕੋਈ ਵੀ ਫਾਇਦਾ ਹੀ ਨਹੀਂ ਹੈ। ਔਰ ਜਿਸ ਢੰਗ ਦੇ ਨਾਲ ਕ੍ਰੇਨ ਦੇ ਨਾਲ ਇੱਥੇ ਡਿਵਾਈਡਰ ਦੇ ਵਿੱਚ ਮਿੱਟੀ ਸਿੱਟੀ ਗਈ ਹੈ, ਇੱਥੇ ਤੁਸੀਂ ਦੇਖ ਸਕਦੇ ਹੋ, ਉਹਦੇ ਕਾਰਨ ਬੂਟੇ ਵੀ ਜਿਹੜੇ ਨੇ ਨੁਕਸਾਨੇ ਗਏ ਨੇ, ਜਿਸ ਕਾਰਨ ਗੌਰਵਜੀਤ ਸਿੰਘ ਗੋਰਾ ਵੱਲੋਂ ਇਹ ਮੁੱਦਾ ਜਿਹੜਾ ਚੱਕਿਆ ਗਿਆ ਔਰ ਸਵਾਲ ਖੜੇ ਕੀਤੇ ਹੈ ਨਗਰ ਨਿਗਮ ਤੇ ਨਗਰ ਨਿਗਮ ਕਮਿਸ਼ਨਰ ਅਤੇ ਮੇਅਰ Ludhiana ਦੇ ਉੱਤੇ ਕਿ ਜਿਸ ਢੰਗ ਦੇ ਨਾਲ ਇੱਥੇ ਡਿਵਾਈਡਰ ਦੇ ਵਿੱਚ ਮਿੱਟੀ ਪਾਈ ਜਾ ਰਹੀ ਹੈ, ਉਹ ਬਿਲਕੁਲ ਹੀ ਗਲਤ ਹੈ, ਜਿਸ ਦੇ ਨਾਲ ਨਾ ਸਿਰਫ ਇਹ ਬੂਟੇ ਜਿਹੜੇ ਨੇ ਇਹ ਮਰਨਗੇ, ਬਲਕਿ ਜਿਹੜਾ ਠੇਕੇਦਾਰ ਮਿੱਟੀ ਪਾ ਰਿਹਾ ਹੈਗਾ ਉਹਨੂੰ ਵੀ ਜਿਹੜਾ ਡੀਬਾਰ ਕਰ ਦਿੱਤਾ ਗਿਆ ਹੈਗਾ ਔਰ ਉਹਦੇ ਉੱਤੇ ਸਵਾਲ ਖੜੇ ਕੀਤੇ ਗਏ ਹੈਗੇ ਆ। ਪਰ ਫਿਲਹਾਲ ਤੁਸੀਂ ਇਹ ਦੇਖ ਸਕਦੇ ਹੋ, ਇੱਥੇ ਹਰਿਆਲੀ ਹੈ, ਬੂਟੇ ਖੜੇ ਹੈ, ਡਿਵਾਈਡਰ ਹੈ ਜਿਹਦੇ ਵਿੱਚ ਕ੍ਰੇਨ ਦੇ ਨਾਲ ਮਿੱਟੀ ਪਾਈ ਜਾ ਰਹੀ ਸੀ। ਹਾਲਾਂਕਿ ਮੌਕੇ ਤੋਂ ਦੱਸਿਆ ਜਾ ਰਿਹਾ ਕਿ ਕ੍ਰੇਨ ਆਪਰੇਟਰ ਅਤੇ ਜੋ ਮਿੱਟੀ ਪਾ ਰਿਹਾ ਸੀ ਉਹ ਇੱਥੋਂ ਜਾ ਚੁੱਕੇ ਨੇ, ਨਿਕਲ ਚੁੱਕੇ ਨੇ, ਪਰ ਮਿੱਟੀ ਜਿਹੜੀ ਹੈ ਸੜਕ ਦੇ ਉੱਤੇ ਹੀ ਪਈ ਹੈ ਔਰ ਇੱਥੇ ਕਿੰਨੇ ਲੋਕ ਜਿਹੜੇ ਨੇ ਉਹ ਇਕੱਠਾ ਹੋ ਚੁੱਕੇ ਨੇ, ਜਿਨ੍ਹਾਂ ਵੱਲੋਂ ਇਹ ਸਵਾਲ ਚੱਕਿਆ ਜਾ ਰਿਹਾ ਹੈ ਕਿ ਇਸ ਮਿੱਟੀ ਪਾਉਣ ਦੇ ਤਰੀਕੇ ਨੂੰ ਲੈ ਕੇ ਜਿਹੜਾ ਹੈ ਬਹੁਤ ਬੜਾ ਘਪਲਾ ਹੋ ਰਿਹਾ ਹੈਗਾ। ਘਪਲਾ ਕੀ ਹੈ ਤਾਂ ਗੌਰਵਜੀਤ ਸਿੰਘ ਗੋਰਾ ਵੱਲੋਂ ਜਿਹੜਾ ਮੁੱਦਾ ਚੱਕਿਆ ਜਾ ਰਿਹਾ ਹੈਗਾ, ਪਹਿਲਾਂ ਤੁਹਾਨੂੰ ਉਹ ਦਿਖਾ ਦਈਏ ਕਿ ਇਹ ਦੇਖੋ ਮਿੱਟੀ ਪਾਈ ਜਾ ਰਹੀ ਹੈ ਇਸ ਡਿਵਾਈਡਰ ਦੇ ਵਿੱਚ ਔਰ ਇਹ ਜਿਹੜੇ ਪੌਦੇ ਨੇ, ਇਹ ਬੂਟੇ ਨੇ, ਦਰਖਤ ਨੇ, ਉਹ ਬਿਲਕੁਲ ਵਿੱਚ ਦਬ ਚੁੱਕੇ ਹੈ। ਔਰ ਸਭ ਤੋਂ ਬੜਾ ਸਵਾਲ ਜਿਹੜਾ ਕੌਂਸਲਰ ਸਾਹਿਬ ਵੱਲੋਂ ਚੁੱਕਿਆ ਜਾ ਰਿਹਾ, ਉਹ ਇੱਥੇ ਤੁਸੀਂ ਦੇਖ ਸਕਦੇ ਹੋ ਥੱਲੇ ਕਿ ਕੂੜੇ ਦੇ ਢੇਰ ਲੱਗੇ ਪਏ ਨੇ। ਸਿਰਫ ਕੂੜਾ ਹੀ ਨਹੀਂ ਹੈ, ਬਲਕਿ ਪਲਾਸਟਿਕ ਦੇ ਲਿਫਾਫੇ ਅਤੇ ਕੰਚ, ਹੋਰ ਦੁਨੀਆ ਭਰ ਦੀ ਗੰਦਗੀ ਇਸ ਜਗ੍ਹਾ ਤੇ ਇਕੱਠੀ ਹੋਈ ਪਈ ਹੈ ਔਰ ਇਸ ਦੇ ਉੱਤੇ ਜਿਹੜੀ ਹੈ ਮਿੱਟੀ ਸੁੱਟੀ ਜਾ ਰਹੀ ਹੈ। ਵਾਰਡ ਨੰਬਰ ਅੱਸੀ ਦੇ ਕਾਉਂਸਲਰ ਗੌਰਵਜੀਤ ਸਿੰਘ ਗੋਰਾ ਮੇਰੇ ਨਾਲ ਮੌਜੂਦ ਹੈ, ਗੱਲਬਾਤ ਕਰ ਲੈਂਦੇ ਆ। ਕਾਉਂਸਲਰ ਸਾਹਿਬ,
ਇਹ ਭਾਜੀ ਅਸੀਂ ਤਿੰਨ ਫੁੱਟ ਉੱਤੇ ਖੜੇ ਆ, ਵਾਰਡ ਨੰਬਰ ਅੱਸੀ। ਇਹ ਡਿਵਾਈਡਰ ਦਾ ਜਿਹੜਾ ਠੇਕੇਦਾਰ ਸੀ ਉਹਨੂੰ ਡੀਵਾਰ ਕਰਤਾ ਸੀ, ਉਹਦਾ ਲਾਇਸੈਂਸ ਕੈਂਸਲ ਕਰਤਾ ਸੀ। ਇਹ ਮੈਂ ਨਹੀਂ ਬੋਲ ਰਿਹਾ, ਦੀ ਖਬਰ ਲੱਗੀ।
ਉਹਨਾਂ ਨੇ ਕਿਹਾ ਇਹ ਠੇਕੇਦਾਰ ਦਾ ਲਾਇਸੈਂਸ ਕੈਂਸਲ ਕਰ ਦਿੱਤਾ ਗਿਆ, ਉਹਨੂੰ ਦੋ ਸਾਲ ਲਈ ਡੀਬਾਰ ਕਰਤਾ, ਉਹ ਕੰਮ ਨਹੀਂ ਕਰ ਪਾਏਗਾ। ਅਸੀਂ ਆਰਾਮ ਨਾਲ ਬਹਿ ਗਏ। ਸਾਨੂੰ ਕਮਿਸ਼ਨਰ ਸਾਹਿਬ, ਮੇਅਰ ਜੀ ਨੇ ਆਸ਼ਵਾਸਨ ਦਿੱਤਾ ਇੱਥੇ ਨਵਾਂ ਠੇਕੇਦਾਰ ਕੰਮ ਕਰੇਗਾ ਤੇ ਜਿਹੜੀ ਇਹਦੀਆਂ ਕਮੀਆਂ ਨੇ ਉਹ ਸਾਰੀਆਂ ਰੋਡ ਤੇ ਠੀਕ ਕਰ ਦਿੱਤੀਆਂ ਜਾਣਗੀਆਂ। ਪਰ ਉਲਟਾ ਉਹਨੇ ਬਦਮਾਸ਼ੀ ਦੇਖੋ ਠੇਕੇਦਾਰ ਦੀ, ਬਦਮਾਸ਼ੀ ਉਹਦੀ ਤਾਂ ਹੈ ਭਾਜੀ, ਪੈਸੇ ਦੇ ਦਿੰਦਾ, ਮੇਅਰ ਪੈਸੇ ਲੈ ਗਈ, ਕਮਿਸ਼ਨਰ ਪੈਸੇ ਲੈ ਗਿਆ, ਤੇ ਉਹ ਡਰੇਗਾ ਕਿਹਦੇ ਤੋਂ? ਜਦੋਂ ਸਾਡੇ ਰਕਸ਼ਸ ਪੈਸੇ ਬਖਸ਼ਿਸ਼ ਬਣ ਜਾਣਗੇ, ਪੈਸੇ ਲੈ ਕੇ ਆਮ ਕੌਂਸਲਰਾਂ ਨੂੰ ਦੱਬਣਗੇ। ਇੱਕ ਆਮ ਕੌਂਸਲਰ ਰੋਲਾ ਪਾ ਰਿਹਾ, ਪਬਲਿਕ ਨਹੀਂ ਰੋਲਾ ਪਾ ਰਹੀ, ਇਹ ਮੌਜੂਦਾ ਚੁਣਿਆ ਹੋਇਆ ਨੁਮਾਇੰਦਾ ਰੋਲਾ ਪਾ ਰਿਹਾ। ਇਹ ਚੋਰ ਠੇਕੇਦਾਰ ਦਾ ਲਾਇਸੈਂਸ ਰੱਦ ਕਰ ਦੋ, ਨਵਾਂ ਠੇਕੇਦਾਰ ਲਾ ਕੇ ਕੰਮ ਕਰਾਓ। ਪਰ ਜਿਹੜਾ ਇੱਕ ਐਸਡੀਓ, ਇਹ ਕਮਿਸ਼ਨਰ ਤੇ ਮੇਅਰ, ਇਹ ਤਿੰਨੋਂ ਮਿਲ ਕੇ ਚੋਰ, ਚੋਰਾਂ ਦੀ ਕਹਿੰਦੇ ਉਹ ਆਂਦੇ ਆ ਆਪਣਾ ਬੰਟੀ ਬਬਲੀ, ਇਹ ਬੰਟੀ ਤੇ ਬਬਲੀ ਹੈ। ਬੰਟੀ ਸਾਡਾ ਕਮਿਸ਼ਨਰ ਤੇ ਬਬਲੀ ਸਾਡੀ ਮੇਅਰ। ਇਹ ਬੰਟੀ ਬਬਲੀ ਦੀ ਚੋਰੀ ਮਿਲ ਕੇ ਚੋਰੀਆਂ ਕਰ ਰਹੇ, ਡਕੈਤੀਆਂ ਕਰ ਰਹੇ ਲੋਕਾਂ ਦਾ, ਕਰੋੜਾਂ ਰੁਪਏ ਦਾ ਕੰਮ। ਆਹ ਦੇਖੋ ਯਾਰ, ਕੋਈ ਤਰੀਕਾ ਵਾ? ਇਹ ਲੋਕਾਂ ਦੇ ਪੈਸੇ ਕੀ ਹਰਾਮ ਦੇ ਨੇ? ਮੈਨੂੰ ਦੱਸੋ, ਪਬਲਿਕ ਦੇ ਪੈਸੇ ਹੈ। ਸਾਨੂੰ ਗੁੱਸਾ ਪਤਾ ਕਿੰਨਾ ਆ ਰਿਹਾ? ਇਹ ਅੱਜ ਸਾਲ ਦਾ ਇੱਕ ਸਾਲ ਦਾ ਮੈਂ ਮੁੱਦਾ ਚੱਕ ਰਿਹਾ, ਪਰ ਮੇਅਰ ਇਸ ਕਰਕੇ ਨਹੀਂ ਕੰਮ ਕਰ ਰਹੀ, ਅਸੀਂ ਓਪੋਜੀਸ਼ਨ ਦੇ ਲੀਡਰ ਹਾਂ। ਹਰ ਜਦੋਂ ਕਿਤੇ ਰੋਲਾ ਪੈਂਦਾ ਪੈਸੇ ਪੈਸੇ ਪੈਸੇ, ਮੇਅਰ ਸਾਹਿਬ ਨੂੰ ਸਿਰਫ ਪੈਸਾ ਨਜ਼ਰ ਆਉਂਦਾ। ਮੈਂ ਬਿਲਕੁਲ ਹਾਈ ਕੋਰਟ ਜਾਵਾਂਗਾ, ਮੇਅਰ ਦੇ ਖਿਲਾਫ ਵੀ ਰਿਟ ਲਾਵਾਂਗਾ, ਮੈਂ ਕਮਿਸ਼ਨਰ ਦੇ ਖਿਲਾਫ ਵੀ ਰਿਟ ਲਾਵਾਂਗਾ। ਪਬਲਿਕ ਦੇ ਪੈਸਿਆਂ ਦਾ ਧੱਕਾ ਯਾਰ, ਕੋਈ ਸੌ ਦੇ ਵਿੱਚੋਂ ਚਾਲੀ ਪੈਸੇ ਲਾ ਦਿਓ, ਪੰਜਾਹ ਪੈਸੇ ਲਾ ਦਿਓ।
ਕੌਂਸਲਰ ਸਾਹਿਬ, ਤੁਹਾਨੂੰ ਇਤਰਾਜ਼ ਕਿਸ ਗੱਲ ਦਾ ਹੈਗਾ? ਮਿੱਟੀ ਪਾਏ ਜਾਣ ਦਾ ਇਤਰਾਜ਼ ਹੈ, ਮਿੱਟੀ ਪਾਈ ਜਾਣ ਦੇ ਢੰਗ ਦੇ ਉੱਤੇ ਇਤਰਾਜ਼ ਹੈ?
ਮੈਂ ਮਿੱਟੀ ਪਾਏ ਜਾਣ ਢੰਗ ਤੇ ਵੀ ਇਤਰਾਜ਼ ਹੈ। ਮਿੱਟੀ ਪਾ ਕੇ ਪਹਿਲਾਂ ਸਫਾਈ ਕਰਦੇ, ਸਫਾਈ ਕਰਕੇ ਜਿਹੜੀ ਮੇਅਰ ਪੰਜਾਬ ਕੇਸਰੀ ਜਾਗਰਣ ਦੀ ਅਖਬਾਰ ਦੇ ਵਿੱਚ ਖਬਰ ਆਈ, ਉਹ ਖਬਰ ਇਹ ਆਈ ਕੈਂਸ ਜਿਹੜਾ ਠੇਕੇਦਾਰਾਂ ਨੂੰ ਰੱਦ ਕਰ ਦਿੱਤਾ ਗਿਆ, ਦੋ ਸਾਲ ਲਈ ਡੀਵਾਰ ਕਰਤਾ, ਉਹ ਕੰਮ ਨਹੀਂ ਕਰ ਪਾਏਗਾ।
ਤੇ ਹੋਰ ਮਿੱਟੀ ਪਾਉਣ ਦੇ ਪੈਸੇ ਕਿਹਦੇ ਤੋਂ ਲਏਗਾ?
ਪੈਸੇ ਭਾਜੀ ਜਦੋਂ ਮੇਅਰ ਬੈਠੀ ਹੈ, ਅਖਬਾਰ 'ਚ ਤੁਹਾਡੀ ਲਿਖੀ ਖਬਰ ਦੀ ਕੋਈ ਵੈਲਿਊ ਨਹੀਂ, ਦਿਖਾਈ ਦੀ ਵੈਲਿਊ ਕੀ ਹੈ ਉਹਦਾ? ਇਹ ਜਿਹੜੀ ਅਸੀਂ ਖਬਰ ਚਲਾ ਰਹੇ ਹਾਂ, ਇਹ ਮਹਿੰਗਾ ਕਰ ਰਹੇ ਹਾਂ, ਮੇਅਰ ਨੂੰ ਪੈਸੇ ਹੋਰ ਜ਼ਿਆਦਾ ਬਚਣਗੇ, ਸਾਡੀ ਖਬਰ ਚਲੇਗੀ, ਉਹ ਅਮੀਰ ਹੋਈ ਜਾਣਗੇ। ਇੱਥੇ ਤਾਂ ਇਹੀ ਸਾਬਤ ਹੋ ਰਿਹਾ ਨਾ, ਇੱਕ ਖਬਰ ਇੱਕ ਵਾਰ ਦਿਖਾਓ, ਜਾਗ ਜਾਣਾ ਚਾਹੀਦਾ। ਅਸੀਂ ਤਾਂ ਜਗਾ ਸਕਦੇ ਹਾਂ। ਮੇਰੀ ਇੱਕੋ ਗੱਲ ਹੈ, ਜੇ ਮੈਂ ਚੋਰ ਹੋਵਾਂਗਾ ਮੈਂ ਬੋਲਾਂਗਾ ਨਹੀਂ, ਮੈਂ ਤਾਂ ਜਗਾ ਸਕਦਾ, ਮੈਂ ਜਗਾਤਾ। ਪਰ ਜਗਾ ਲੱਗਿਆ ਇਹਨਾਂ ਨੂੰ ਕੋਈ ਸ਼ਰਮ ਨਹੀਂ ਆਈ, ਇੱਕ ਵਾਰੀ ਇੱਥੇ ਕੋਈ ਚੈੱਕ ਕਰਨ ਨਹੀਂ ਆਇਆ। ਮਾਨਯੋਗ ਐਮਐਲਏ ਸਾਹਿਬ ਨੇ ਬੜਾ ਆਸ਼ਵਾਸਨ ਦਿੱਤਾ, ਅਖਬਾਰ 'ਚ ਖਬਰ ਵੀ ਆਈ ਐਮਐਲਏ ਸਾਹਿਬ ਦੀ ਲਿਖ ਕੇ ਆਈ ਹੈ, ਜਿਹੜਾ ਠੇਕੇਦਾਰ ਇਹਨੂੰ ਰੱਦ ਕਰ ਦਿੱਤਾ ਗਿਆ। ਬੜਾ ਜ਼ੋਰ ਲਾਇਆ, ਪਰ ਐਮਐਲਏ ਇਕੱਲਾ ਕੀ ਕਰੂਗਾ ਜੇ ਸਰਕਾਰ ਹੀ ਚੋਰਾਂ ਦੀ ਹੋਊਗੀ? ਜੇ ਜਿਹੜਾ ਕਮਿਸ਼ਨਰ ਹੈ, ਜੇ ਉਹ ਕਰਪਸ਼ਨ ਦਾ ਅੱਡਾ ਬਣ ਜਾਊਗਾ, ਮੇਅਰ ਕਰਪਸ਼ਨ ਦੀ ਅੱਡਾ ਬਣ ਜਾਊਗੀ, ਤੇ ਕੰਮ ਕਿੱਦਾਂ ਹੋਊਗਾ ਦੱਸੋ ਸਾਨੂੰ? ਅਜੇ ਇੱਕ ਸਾਲ ਤੋਂ ਕਾਉਂਸਲਰ ਨੂੰ ਇਹ ਮੁੱਦੇ ਚੱਕਣੇ ਪੈਣਗੇ। ਉਹ ਯਾਰ ਕਾਉਂਸਲਰ ਤੁਹਾਡੇ ਵਾਂਗ, ਜਿੱਦਾਂ ਮੈਂ ਕਾਉਂਸਲਰ ਉਦਾਂ ਹੀ ਮੇਅਰ ਕਾਉਂਸਲਰ, ਅਸੀਂ ਹਾਊਸ ਦੇ ਮੈਂਬਰ ਆ। ਜੇ ਅਸੀਂ ਰੋ ਰਹੇ ਆ ਯਾਰ ਠੇਕੇਦਾਰ ਸਹੀ ਕੰਮ ਕਰੇ। ਅੱਜ ਤੁਹਾਡੇ ਸਾਹਮਣੇ ਦਸ ਸਾਲ ਦੇ ਬੱਚੇ ਨੇ ਡਿਵਾਈਡਰ ਤੋੜਤੇ, ਤੁਹਾਡੇ Ludhiana Live ਤੇ ਵੀ ਖਬਰ ਚੱਲੀ, ਠੋਕ ਕੇ ਅਸਰ ਵੀ ਹੋਇਆ, ਅਸਰ ਹੋਇਆ ਤਿੰਨ ਦਿਨ ਦਾ। ਹਾਂ, ਉਹ ਘੱਟ ਪੈਸਿਆਂ 'ਚ ਕੰਮ ਹੋਣਾ ਸੀ, ਇੱਥੇ ਤਾਂ ਪੈਸੇ ਨਹੀਂ ਲੱਗੇ। ਅਸੀਂ ਰੋਲਾ ਪਾਇਆ ਸੀ ਵੀ ਪਬਲਿਕ ਦੇ ਪੈਸੇ ਡਿਵਾਈਡਰ 'ਚ ਲੱਗਣ, ਪੇਂਟ ਹੋਏਗਾ, ਸਾਡੇ ਬੂਟੇ ਦੁਬਾਰਾ ਲੱਗਣਗੇ। ਅੱਜ ਬੂਟੇ ਵੀ ਕਈ ਤੋੜ ਦਿੱਤੇ ਗਏ, ਤੁਸੀਂ ਵੀਡੀਓ ਦਿਖਾਈਓ। ਤੁਸੀਂ ਦੱਸੋ ਕ੍ਰੇਨ ਦੇ ਨਾਲ ਮਿੱਟੀ ਪਾ ਕੇ ਬੂਟੇ ਤੋੜ ਦਿਓਗੇ? ਆਪਾਂ ਤਾਂ ਹਰਿਆਲੀ ਰੱਖਣੀ ਹੈ। ਤੇ ਤੁਹਾਨੂੰ ਪਤਾ ਪੇੜ ਵੱਢਣ ਦਾ ਕਿੱਡਾ ਵੱਡਾ ਪਰਚਾ ਹੈ। ਇਹ ਆਪਣੇ ਕ੍ਰੇਨ ਹੱਥਾਂ ਨਾਲ ਵੱਢ ਕੇ ਚਲੀ ਗਈ ਬੂਟੇ।
ਗਾਂ ਬੂਟਾ ਬੱਚਿਆਂ ਵਾਂਗ ਪਾਲਣਾ ਪੈਂਦਾ, ਫਿਰ ਹਰਿਆਲੀ ਵੱਡੀ ਹੁੰਦੀ ਹੈ। ਇਹਨਾਂ ਨੇ ਤਾਂ ਮੈਂ ਕਹਿੰਦਾ ਬਿਲਕੁਲ ਸ਼ਰਮ ਲਾ ਲਈ। ਸਾਡੇ ਕੋਲ ਸ਼ਬਦ ਨਹੀਂ ਹੈ ਮੇਅਰ ਤੇ ਕਮਿਸ਼ਨਰ ਦੇ ਖਿਲਾਫ, ਕਿਉਂਕਿ ਕੁਝ ਸੱਤਿਆ ਹੋਇਆ ਬੰਦਾ ਬੋਲਦਾ ਭਾਜੀ, ਮੈਂ ਖੁਸ਼ੀ ਨਾਲ ਨਹੀਂ ਬੋਲ ਰਿਹਾ, ਇਹ ਮੈਂ ਸੱਤਿਆ ਹੋਇਆ ਬੋਲ ਰਿਹਾ। ਜੋ ਇਹਨਾਂ ਨੇ ਹਰਕਤਾਂ ਕੀਤੀਆਂ ਨਾ, ਇਹਨਾਂ ਨੇ ਅੱਤ ਚੱਕ ਲਈ ਹੈ।
ਅੱਛਾ, ਵਾਰਡ ਨੰਬਰ ਅੱਸੀ ਜਨਕਪੁਰੀ ਦੀ ਇਹ ਰੋਡ ਹੈ ਜਿਹੜੀ ਤੁਸੀਂ ਤੁਹਾਨੂੰ ਦਿਖਾ ਰਹੇ ਹੋ, ਜਿਹਦੇ ਵਿੱਚ ਡਿਵਾਈਡਰ ਹੈ। ਅੱਛਾ ਗੋਰਾ ਸਾਹਿਬ, ਇਹ ਇੱਕ ਕੌਂਸਲਰ ਸਾਹਿਬ, ਇੱਕ ਚੀਜ਼ ਦੱਸੋ, ਇਹਦੇ ਵਿੱਚ ਸਫਾਈ ਜਦੋਂ ਨਹੀਂ ਹੋਈ ਤਾਂ ਮਿੱਟੀ ਸ਼ਾਮ ਦੇ ਵੇਲੇ ਆ ਕੇ ਕਿਸ ਤਰ੍ਹਾਂ ਕੋਈ ਕ੍ਰੇਨ ਆਪਰੇਟਰ ਜਾਂ ਨਗਰ ਨਿਗਮ ਦਾ ਕਰਮਚਾਰੀ ਜਾਂ ਠੇਕੇਦਾਰ ਬਿਨਾਂ ਕਿਸੇ ਦੀ ਸੁਪਰਵਿਜ਼ਨ ਤੋਂ ਪਾ ਸਕਦਾ?
ਇਹੀ ਤਾਂ ਭਾਜੀ ਪ੍ਰੋਬਲਮ ਹੈ, ਕਿਹਦੀ ਸੁਪਰਵਿਜ਼ਨ ਤੇ ਕੰਮ ਹੋ ਰਿਹਾ? ਇਹਦਾ ਸੁਪਰਵਾਈਜ਼ਰ ਮੇਅਰ ਹੈ।
ਤੁਹਾਡੀ ਗੱਲ ਨਹੀਂ ਹੋਈ ਕਿਸੇ?
ਜੇ ਭਾਜੀ ਮੇਰੀ ਗੱਲ ਹੋਈ, ਮੈਂ ਇੱਥੇ ਕਰਨ ਕੀ ਹੈਗਾ? ਹੁਣ ਮੇਰੀ ਗੱਲ ਜ਼ਰੂਰ ਹੋਈ, ਮੈਂ ਜ਼ਰੂਰ ਅੱਜ ਐਸਡੀਓ ਨੂੰ ਵੀ, ਕਮਿਸ਼ਨਰ ਸਾਹਿਬ ਨੂੰ ਵੀ ਕਿਹਾ, ਜੇ ਹੁਣ ਜ਼ਰੂਰਤ ਹੈ ਨਾ ਇੱਥੇ ਭੇਜੋ ਕ੍ਰੇਨ ਵਾਲਾ, ਜਾਂ ਮੇਰੀ ਲਾਸ਼ ਦੇ ਉੱਤੋਂ ਲੰਘ ਕੇ ਕੰਮ ਕਰਦੇ ਹੋ।
ਹਾਂ।
ਕਮਾਲ ਹੈ ਯਾਰ, ਤੁਸੀਂ ਸ਼ਰਮ ਹੀ ਲਾ ਲਈ। ਇਹ ਕੋਈ ਮੈਂ ਪਿਆਰ ਨਾਲ ਇੰਟਰਵਿਊ ਨਹੀਂ, ਗੁੱਸੇ ਨਾਲ ਦੇ ਰਿਹਾ, ਕਿਉਂਕਿ ਇਸ ਤੋਂ ਬਾਅਦ ਹਾਈ ਕੋਰਟ ਦਾ ਰੁਖ ਕਰਾਂਗਾ, ਕਿਉਂਕਿ ਇਹਨਾਂ ਨੇ ਤਾਂ ਇਹਨਾਂ ਨੇ ਤਾਂ ਇੱਕ ਟੋਕਰਾ ਲਾ ਲਿਆ ਪੈਸੇ ਇਕੱਠੇ ਕਰਨ ਦਾ। ਮੇਅਰ ਸਾਹਿਬ ਕੰਮ ਦਵਾਉਂਦੀ ਹੈ, ਅੱਸੀ ਪਰਸੈਂਟ ਦਾ ਗਰਾਊਂਡ ਤੇ ਕੰਮ ਹੀ ਨਹੀਂ ਹੁੰਦਾ। ਇਹ ਤੀਹ ਚਾਲੀ ਪਰਸੈਂਟ 'ਚ ਹੀ ਆਪਣਾ ਠੇਕਾ ਕਰ ਲੈਂਦੇ, ਸਾਰੇ ਪੈਸੇ ਰੱਖ ਲੈਂਦੇ ਆ। ਜੇ ਕਿਤੇ ਕੰਮ ਹੁੰਦਾ ਵਾ, ਉਹਦੇ 'ਚ ਕਮਿਸ਼ਨ ਖਾ ਲੈਂਦੇ ਨੇ। ਠੇਕੇਦਾਰ ਕੋਲ ਜਾਓ, ਰੋ ਰੋ ਕੇ ਦੱਸਦਾ ਜੀ ਮੇਅਰ ਪੈਸੇ ਲੈ ਗਈ, ਕਮਿਸ਼ਨਰ ਪੈਸੇ ਲੈ ਗਿਆ, ਮੈਂ ਕੀ ਕਰਾਂ? ਤੇ ਅਸੀਂ ਕਿੱਥੇ ਜਾਈਏ ਕੌਂਸਲਰ? ਅਸੀਂ ਇਲਾਕੇ ਨੂੰ ਜਿੱਥੇ ਚੁਣੇ ਹੋਏ ਨੁਮਾਇੰਦੇ ਭਾਜੀਏ, ਇਹ ਤਾਂ ਦੂਜੇ ਵਾਰਡ 'ਚ ਬੈਠੇ ਨੇ। ਅਸੀਂ ਜਿਹੜੇ ਵਾਰਡ ਦੇ ਚੁਣੇ ਹੋਏ ਨੁਮਾਇੰਦੇ, ਅਸੀਂ ਲੋਕਾਂ ਨੂੰ ਕੀ ਜਵਾਬ ਦਈਏ? ਅਸੀਂ ਭਾਜੀ ਜਵਾਬਦੇਹ ਆ, ਅਸੀਂ ਕੋਈ ਪਹਿਲੀ ਵਾਰ ਦੇ ਕਾਉਂਸਲਰ ਨਹੀਂ ਆ।
ਅੱਛਾ, ਕ- ਅ, ਇਹ ਇਹਦਾ ਸਹੀ ਤਰੀਕਾ ਗੋਰਾ ਸਾਹਿਬ ਕੀ ਹੋਣਾ ਚਾਹੀਦਾ ਸੀ? ਅਗਰ ਤੁਸੀਂ ਇਹ ਕੰਮ ਕਰਵਾਉਣਾ ਹੁੰਦਾ ਤਾਂ ਕੀ ਤਰੀਕਾ ਅਪਣਾਉਂਦੇ?
ਠੇਕੇਦਾਰ ਇਹ ਸੀ ਜੀ ਭਾਜੀ, ਪਹਿਲਾਂ ਠੇਕੇਦਾਰ ਨਾਲ ਬਹਿ ਕੇ ਦੁਬਾਰਾ ਸੁਪਰਵਿਜ਼ਨ ਹੁੰਦੀ, ਸੁਪਰਵਿਜ਼ਨ ਇਸ ਢੰਗ ਨਾਲ ਹੁੰਦੀ, ਸਾਰੀ ਗੰਦਗੀ ਬਾਹਰ ਕੱਢੀ ਜਾਂਦੀ। ਇਹ ਸਾਰੀ ਨਕਲੀ ਇੱਟ ਲੱਗੀ ਹੈ, ਪਿੱਛੋਂ ਸਾਬਤ ਹੋ ਗਏ ਇਹ ਇੱਟਾਂ ਦਾ ਜ਼ਖੀਰਾ। ਉਹ ਵੀ ਮੈਂ ਵੀਡੀਓ ਪਾਈ ਸੀ, ਸਵਾ ਲੱਖ ਦੇ ਕਰੀਬ ਇੱਟੇ ਵਾਪਸ ਲੈ ਕੇ ਗਏ। ਜਿਹੜੀ ਟਾਇਲ, ਜੇ ਟਾਇਲ ਸਹੀ ਹੁੰਦੀ ਤੇ ਵਾਪਸ ਕਿਉਂ ਲੈ ਕੇ ਜਾਂਦੇ? ਸਾਰੀ ਭਾਜੀ ਨਕਲੀ ਇੱਟ ਵਿਦਆਊਟ ਸੀਮੈਂਟਡ ਲੱਗਿਆ ਤਾਂ ਜ਼ੋਰ ਦੀ ਲੱਤ ਮਾਰੋ, ਦਸ ਸਾਲ ਦੇ ਬੱਚਿਆਂ ਨੇ ਡਿਵਾਈਡਰ ਤੋੜੇ ਸੀ। ਤੇ ਇਹ ਡਿਵਾਈਡਰ ਜੇ ਆਪਾਂ ਅੱਧਾ ਕਿਲੋਮੀਟਰ ਤੋੜਤਾ, ਇਹਦਾ ਮਤਲਬ ਬਾਕੀ ਵੀ ਇਹੀ ਹੈ। ਤੁਸੀਂ ਇੱਥੋਂ ਇੱਕ ਇੱਟ ਕੱਢੋ, ਆ ਹੁਣ ਇੱਥੋਂ ਮਾੜਾ ਦੋ ਕੁ ਹਥੌੜੀਆਂ ਮਾਰਦੇ, ਇੱਕ ਇੱਟ ਨਿਕਲਦੀ, ਸਾਰਾ ਡਿਵਾਈਡਰ ਰਹਿ ਜਾਣਾ। ਅਸੀਂ ਸਰਕਾਰੀ ਪੈਸਾ ਕਿੰਨੀ ਦੇਰ ਆਪਣੇ ਅੱਖਾਂ, ਸਾਡਾ ਪੈਸਾ ਅਸੀਂ ਕਿਉਂ ਬਰਬਾਦ ਕਰੀਏ? ਜੇ ਪਬਲਿਕ ਨੇ ਮੈਨੂੰ ਚੁਣਿਆ, ਮੈਂ ਤਾਂ ਇਹ ਕੰਮ ਹੋਣ ਨਹੀਂ ਦਿੰਦਾ।
ਇਲਾਕੇ 'ਚ ਕਿੰਨਾ ਕੁ ਰੋਸ਼ ਹੈਗਾ? ਕਿਉਂਕਿ ਅਗਰ ਉਹਨਾਂ ਦੇ ਸਾਹਮਣੇ ਇਹ ਚੀਜ਼ ਆਏਗੀ ਤਾਂ ਉਹਨਾਂ ਨੂੰ ਜ਼ਰੂਰ ਲੱਗੇਗਾ ਕਿ ਸਾਡੇ ਟੈਕਸ ਦਾ ਪੈਸਾ ਬਰਬਾਦ ਹੋ ਰਿਹਾ। ਉਹਦੇ ਲਈ ਤੁਸੀਂ ਅ, ਮੇਅਰ ਨੂੰ ਥੋੜਾ ਜਿਹਾ ਕਰ ਰਹੇ ਹੋ, ਬਲੇਮ ਕਰ ਰਹੇ ਹੋ, ਉਹਦੇ ਪਿੱਛੇ ਕੋਈ ਰੀਜ਼ਨ ਹੈ?
ਮੈਨੂੰ ਇੱਕ ਗੱਲ ਦੱਸੋ, ਸਾਡਾ ਮੇਅਰ ਹਾਊਸ ਦਾ ਮੈਂਬਰ ਮੈਂ, ਮੇਰੀ ਬੌਸ ਕੌਣ ਹੈ? ਮੇਅਰ ਨਾ। ਤੁਸੀਂ ਮੈਨੂੰ ਦੱਸੋ, ਤੁਸੀਂ ਕਿਸੇ ਹੋਰ ਦਾ ਨਾਮ ਲਓ, ਮੈਂ ਉਹਦਾ ਲੈ ਦਿੰਦਾ। ਦੱਸੋ ਇਹਦਾ ਜ਼ਿੰਮੇਵਾਰ ਕੌਣ ਹੈ? ਮੈਂ ਪੱਤਰਕਾਰ ਰਾਹੀਂ ਪੁੱਛਣਾ ਵਾ, ਇਹ ਜਿਹੜਾ ਕੰਮ ਠੇਕੇਦਾਰ ਗਲਤ ਕਰ ਰਿਹਾ, ਚੌਥੀ ਵਾਰੀ ਮੈਂ ਲਾਈਵ ਪਾ ਰਿਹਾ, ਚੌਥੀ ਵਾਰੀ ਮੈਂ ਇੰਟਰਵਿਊ ਕਰ ਰਿਹਾ, ਦੋ ਦੋ ਤਿੰਨ ਤਿੰਨ ਮਹੀਨੇ ਕੰਮ ਰੁਕਿਆ ਰਹਿੰਦਾ, ਡੇਢ ਸਾਲ ਕੱਟ ਟੁੱਟਾ ਗਿਆ, ਇੱਥੇ ਪੰਜ ਬੰਦੇ ਦਾ ਐਕਸੀਡੈਂਟ ਹੋ ਗਿਆ, ਚਾਲੀ ਚਾਲੀ ਪੰਜਾਹ ਪੰਜਾਹ ਟਾਂਕੇ ਲੱਗ ਗਏ, ਕਿਸੇ ਨੂੰ ਕੋਈ ਅਸਰ ਹੋਇਆ, ਲਾਈਵ ਹੋਇਆ? ਮੈਂ ਦੱਸੋ ਕਿਹਨੂੰ ਕਵਾਂ? ਮੇਅਰ ਨੂੰ ਨਹੀਂ ਦੱਸੋ ਮੈਂ ਹੋਰ ਕਿਹਨੂੰ ਕਵਾਂ? ਮੁੱਖ ਮੰਤਰੀ ਦਾ ਸੁਣਨ ਤੋਂ ਰਿਹਾ, ਜੇ ਉਹ ਸੁਣਦਾ ਹੁੰਦਾ ਤਾਂ ਸਾਲ ਦੀਆਂ ਇੰਟਰਵਿਊ ਚੈੱਕ ਹੋ ਜਾਂਦੀਆਂ, ਮਿਲੀਅਨ ਖਬਰਾਂ ਚੱਲ ਗਈਆਂ, ਦੋ ਦੋ ਲੱਖ ਤੁਹਾਡੇ ਟੀਵੀ ਦੇ ਚੈਨਲਾਂ ਲੋਕਾਂ ਨੇ ਦੇਖ ਲਿਆ, ਫਰਕ ਕੀ ਪਿਆ? ਮੈਂ ਮੇਅਰ ਦੇ ਪੈਸੇ ਵੱਧ ਗਏ, ਕਮਿਸ਼ਨਰ ਦੇ ਪੈਸੇ ਵੱਧ ਗਏ। ਮੈਂ ਤਾਂ ਕਹਿ ਰਿਹਾ ਜੇ ਮੈਂ ਗਲਤ ਆ ਨਾ, ਮੇਰੇ ਤੇ ਮਾਨਹਾਨੀ ਦਾ ਪਰਚਾ ਦਰਜ ਕਰੇ ਮੇਅਰ।
ਜੇ ਗਲਤ ਹੈ ਨਾ।
ਸਿੱਧਾ ਸਿੱਧਾ ਤੁਸੀਂ ਕਰਪਸ਼ਨ ਐਲੀਗੇਸ਼ਨ ਲਗਾ ਰਹੇ ਹੋ ਕਮਿਸ਼ਨਰ
ਕਰਪਸ਼ਨ ਦਾ ਨਹੀਂ, ਇਲਜ਼ਾਮ ਨਹੀਂ ਲਾ ਰਿਹਾ। ਮੇਅਰ ਕੋਲ ਹੈਗਾ ਕੀ ਹੈ? ਮੈਂ ਤਾਂ ਕਿਹਾ ਜਿੱਦਾਂ ਸਾਡਾ ਡੀਆਈਜੀ ਫੜਿਆ ਨਾ ਚੋਰ ਪੰਜਾਬ ਦਾ, ਇਦਾਂ ਹੀ ਮੇਅਰ ਫੜੀ ਜਾਵੇ ਚੋਰੀ ਦੇ ਮਾਮਲੇ 'ਚ, ਇਦਾਂ ਹੀ ਰੇਡ ਹੋਵੇ ਸੀਬੀਆਈ ਤੋਂ। ਇਹ ਤਾਂ ਕੁਝ ਵੀ ਨਹੀਂ ਮਿਲਿਆ ਜਿਹੜਾ ਡੀਆਈਜੀ ਕੋਲ ਮਿਲਿਆ। ਇਹ ਮੇਅਰ ਕੋਲ ਅਰਬਾਂ ਰੁਪਈਆ ਮਿਲ ਜਾਣਾ ਇੱਕ ਸਾਲ ਦੇ ਟੈਨਿਓਰ 'ਚ ਹੀ ਸਾਰਾ। ਇੱਕ ਇੰਨੇ ਕੋਈ ਮਸਲੇ ਦਾ ਕੰਮ ਨਹੀਂ, ਪੂਰੇ ਲੁਧਿਆਣੇ ਦਾ ਇਹ ਹਾਲ ਹੈ। ਮੈਂ ਤਾਂ ਬੀਜੇਪੀ ਦੇ ਵੱਡੇ ਮੰਤਰੀਆਂ ਦੇ ਕੋਲ ਚਿੱਠੀਆਂ ਵੀ ਲਿਖਣੀਆਂ, ਕਿਉਂਕਿ ਜਾਖੜ ਸਾਹਿਬ ਬੜੀ ਵੱਡੀ ਗੱਲ ਕਹਿ ਕੇ ਗਏ ਸੀ ਇਹ ਇਹ ਆਡਿਟ ਦੀ। ਇੱਥੇ ਬੁੱਢੇ ਦਰਿਆ ਦੇ ਅਰਬਾਂ ਰੁਪਈਆ ਇਹ ਮੇਅਰ ਨੇ ਖਾ ਲਿਆ ਉਹਦੇ ਨਾਂ ਤੇ, ਉਹਦੇ ਤੇ ਅਜੇ ਕੋਈ ਆਡਿਟ ਨਹੀਂ ਹੋਇਆ। ਲੁਧਿਆਣੇ ਦੇ ਕਿਸੇ ਕੰਮ ਤੇ ਅਜੇ ਕੋਈ ਆਡਿਟ ਨਹੀਂ ਹੋਇਆ। ਮੈਂ ਬੀਜੇਪੀ ਹਾਊਸ ਨੂੰ ਨਾਲ ਲੈ ਕੇ, ਆਪਣੇ ਸਾਰੇ ਕਾਉਂਸਲਰਾਂ ਨੂੰ ਨਾਲ ਲੈ ਕੇ, ਓਪੋਜੀਸ਼ਨ ਨੂੰ ਨਾਲ ਲੈ ਕੇ ਮੇਅਰ ਦੇ ਖਿਲਾਫ ਜਲਦੀ ਚਿੱਠੀ ਲਿਖਣ ਜਾ ਰਹੇ ਹਾਂ। ਹਾਈ ਕਮਾਨ ਨੂੰ ਜਾ ਕੇ ਮਿਲਾਂਗੇ, ਕਵਾਂਗੇ ਇਹਦੇ ਵੀ ਕੋਈ ਜੇ ਕੋਈ ਇਨਕੁਆਇਰੀ ਲੱਗਦੀ ਇਹਨੂੰ ਵੀ। ਇਹਦੇ ਕੋਲ ਤਾਂ ਉਹਦੇ ਕੋਲ ਸਿਰਫ ਸਾਢੇ ਸੱਤ ਕਰੋੜ, ਪੰਜ ਚਾਰ ਕਿਲੋ ਸੋਨਾ, ਪੱਚੀ ਤੀਹ ਪਲਾਟ ਸਿਰਫ ਇਹ ਫੜੇ ਗਏ ਆ। ਇਹਦੇ ਕੋਲ ਤਾਂ ਕਈ ਸੌ ਗੁਣਾ ਜ਼ਿਆਦਾ ਵੱਧ ਸਮਾਨ ਫੜਿਆ ਜਾਣਾ। ਇੱਥੇ ਵੀ ਰੇਡ ਕਰੋ ਤਾਂ ਕਿ ਸਾਡੇ ਪੈਸੇ ਕਿਹਦੇ ਘਰ ਜਾ ਰਹੇ ਆ, ਤੁਸੀਂ ਦੱਸੋ। ਮੇਅਰ ਦੇ ਇੱਕ ਫੋਨ ਤੇ ਠੇਕੇਦਾਰ ਦਾ ਲਾਇਸੈਂਸ ਰੱਦ ਹੋ ਜਾਣਾ, ਤੇ ਕਿਉਂ ਕੰਮ ਉਹਦਾ ਕੀਤਾ ਜਾ ਰਿਹਾ? ਅਖਬਾਰਾਂ ਦੇ ਲਿਖਣ ਦੇ ਬਾਵਜੂਦ ਵੀ ਤੁਹਾਡੇ ਅਖਬਾਰਾਂ ਦੇ ਟੀਵੀ ਲਿਖਾਏ ਦਾ ਕੋਈ ਮੁੱਲ ਨਹੀਂ। ਤੁਸੀਂ ਖਬਰਾਂ ਚਲਾਈਆਂ, ਇਹਦਾ ਲਾਇਸੈਂਸ ਕੈਂਸਲ ਕਰ ਦਿੱਤਾ ਗਿਆ, ਐਮਐਲਏ ਨੁਮਾਇੰਦਿਆਂ ਨੇ ਬੋਲਿਆ, ਪਰ ਅਸਰ ਦੇਖ ਲਓ ਗਰਾਊਂਡ ਤੇ ਜ਼ੀਰੋ। ਉਲਟਾ ਹੋਰ ਠੇਕੇਦਾਰ ਬਦਮਾਸ਼ ਬਣ ਕੇ ਆ ਗਿਆ, ਕਹਿੰਦਾ ਉਹ ਗਰਾਊਂਡ 'ਚ ਤੁਹਾਨੂੰ ਬਦਮਾਸ਼ੀ ਕਰਕੇ ਦਿਖਾਣਾ ਵਾ, ਕਰੇਨਾਂ ਦੇ ਨਾਲ ਮਿੱਟੀ ਪਾ ਰਿਹਾ। ਉਹਦਾ ਚੀਮਾ ਚੌਂਕ 'ਚ ਇੱਕ ਦਿਨ 'ਚ ਸਾਰਾ ਕੰਮ ਕਰ ਦਿੱਤਾ ਗਿਆ। ਕਿਉਂ? ਸਰਕਾਰ ਦੀ ਸ਼ਹਿ ਹੈ,
ਅੱਧੀ ਮਿੱਟੀ ਤਾਂ ਗਿਰੀ ਪਈ ਹੈ ਜਾ ਕੇ।
ਸ਼ਹਿ ਸਰਕਾਰ ਦੀ।
ਤੇ ਇੱਥੇ ਇਲਜ਼ਾਮ ਲਗਾਏ ਜਾ ਰਹੇ ਨੇ ਨਗਰ ਨਿਗਮ ਦੇ ਕਮਿਸ਼ਨਰ ਅਤੇ ਮੇਅਰ ਦੇ ਉੱਤੇ। ਔਰ ਸਭ ਤੋਂ ਬੜੀ ਗੱਲ ਹੈ ਕਿ ਇਹ ਤੁਹਾਨੂੰ ਇਹ ਪੂਰੀ ਦੀ ਪੂਰੀ ਡਿਵਾਈਡਰ ਦਿਖਾ ਰਹੇ ਹਾਂ, ਇੱਥੇ ਤੁਸੀਂ ਦੇਖ ਸਕਦੇ ਹੋ ਇਹ ਪਲਾਸਟਿਕ, ਤੁਸੀਂ ਇਹ ਦੇਖ ਸਕਦੇ ਹੋ ਜੋ ਬੈਨ ਹੈ ਪਲਾਸਟਿਕ, ਉਹ ਪਲਾਸਟਿਕ ਇੱਥੇ ਵਿੱਚ ਪਿਆ ਹੈਗਾ।
ਇਹ ਭਾਜੀ ਕਿਲੋਮੀਟਰਾਂ ਦੇ ਹਿਸਾਬ ਨਾਲ ਡਿਵਾਈਡਰ ਦੀ ਗੱਲ ਹੈ। ਆਹ ਚੱਕ ਕੇ ਦਿਖਾਓ ਭਾਜੀ,
ਔਰ ਕੱਲਾ ਪਲਾਸਟਿਕ ਨਹੀਂ ਹੈ, ਟਾਈਲਾਂ ਟੁੱਟੀਆਂ ਹੋਈਆਂ ਟਾਈਲਾਂ ਨੇ, ਇਹ ਦੇਖੋ ਤੁਸੀਂ।
ਇਹ ਕਿੰਨਾ ਦਾਇਰਾ, ਕਿੰਨਾ ਕੁ ਥੱਲੇ ਜਾ।
ਔਰ ਇਹ ਇਹ ਚੀਜ਼ ਜੋ ਇੱਥੇ
ਆ ਲਓ ਭਾਜੀ, ਇਹ ਮਿੱਟੀ ਜ਼ਮੀਨ ਨਜ਼ਰ ਨਹੀਂ ਆਈ ਹਜੇ ਤੱਕ, ਜ਼ਮੀਨ ਦੀ ਤਹਿ ਨਜ਼ਰ ਨਹੀਂ ਆ ਰਹੀ। ਇਹ ਕਿੱਥੇ ਤੱਕ ਹੋਊਗਾ? ਲੱਕੜਾਂ ਦੇਖੋ, ਹਲੋ ਕਿੱਥੇ ਹੈ ਜ਼ਮੀਨ ਦੀ ਤਹਿ? ਆਹ ਕੀੜੇ ਪੈ ਗਏ ਇਹਦੇ ਉੱਤੇ ਮਿੱਟੀ ਪਾ ਕੇ ਕੀ ਕਰ ਰਹੇ? ਬਿਮਾਰੀਆਂ ਨਹੀਂ ਲਾ ਰਹੇ? ਇਹ ਜਨਤਾ ਦੇ ਪੈਸੇ ਬਰਬਾਦ ਨਹੀਂ ਕਰ ਰਹੇ? ਆਹ ਦੇਖੋ, ਆਹ ਹੱਥ ਦੇਖੋ, ਆਹ ਲਓ,
ਇਹ ਤਾਂ ਭਾਜੀ ਮਿੱਟੀ ਪੈ ਗਈ, ਉਹਦੇ ਥੱਲੇ ਬੜਾ ਗੰਦ ਆ।
ਉਹ ਜਿੱਥੇ ਮਿੱਟੀ ਪਾਈ ਹੈ ਉਹਦੇ ਥੱਲੇ ਸਰਵਨਾਸ਼ ਬੂਟੇ। ਮੈਂ ਕਹਿੰਦਾ ਇੰਨਾ ਬੁਰਾ ਹਾਲ ਆ, ਲੋ ਇਹਦੇ ਉੱਤੇ ਮਿੱਟੀ ਪਾ ਰਹੇ ਆ। ਯਾਰ ਕਮਾਲ ਹੈ।
ਜ਼ਮੀਨ ਆ ਰਹੀ ਹੈ।
ਜਿਹੜੀ ਹੈ ਗੱਲ ਨਹੀਂ ਹੋ ਸਕਦੀ, ਕਿਉਂਕਿ ਅਗਰ ਇਸੇ ਤਰ੍ਹਾਂ ਨਾਲ ਇਹਦੇ ਉੱਤੇ ਮਿੱਟੀ ਸਿੱਟ ਦਿੱਤੀ ਜਾਏਗੀ ਤਾਂ ਯਕੀਨਨ ਬੂਟੇ ਤਾਂ ਮਰਨਗੇ ਹੀ ਮਰਨਗੇ, ਬਲਕਿ ਇੱਥੇ ਵਾਤਾਵਰਣ ਵੀ ਜਿਹੜਾ ਟੋਟਲੀ ਪ੍ਰਦੂਸ਼ਿਤ ਹੋਏਗਾ। ਔਰ ਸਭ ਤੋਂ ਬੜੀ ਗੱਲ ਹੈ ਇਲੈਕਟ੍ਰਿਕ ਪੋਲ ਨੇ, ਔਰ ਅਗਰ ਖੁਦਾ ਨਾ ਖਾਸਤਾ ਇਹਦੇ ਵਿੱਚ ਕੋਈ ਖਰਾਬੀ ਆਉਂਦੀ ਹੈ ਤਾਂ ਕੋਈ ਵੀ ਵੱਡਾ ਹਾਦਸਾ ਵਾਪਰ ਸਕਦਾ ਹੈ। Ludhiana ਦੇ ਮੇਅਰ ਪ੍ਰਿੰਸੀਪਲ ਇੰਦਰਜੀਤ ਕੌਰ ਨਾਲ ਗੱਲਬਾਤ ਕਰਾਂਗੇ ਕਿ ਆਖਰ ਉਹਨਾਂ ਦਾ ਕੀ ਵਰਜਨ ਹੈ ਔਰ ਉਹਨਾਂ ਤੇ ਲੱਗ ਰਹੇ ਇਲਜ਼ਾਮਾਂ ਦਾ।
ਅਨਪੜ੍ਹ ਮੇਅਰ। ਵੈਸੇ ਮੈਂ ਭਾਈ ਸਾਹਿਬ ਇੱਕ ਬੇਨਤੀ ਕਰਾਂ, ਇਹਨਾਂ ਦੇ ਨਾਮ ਕਰੋ ਪ੍ਰਿੰਸੀਪਲ ਹਟਾ ਦਿਓ, ਮੇਅਰ ਇੰਦਰਜੀਤ ਕਰੋ। ਪ੍ਰਿੰਸੀਪਲ ਦਾ ਐਡਾ ਪਿਆਰਾ ਅਹੁਦਾ ਹੁੰਦਾ ਨਾ, ਸਮਾਜ ਨੂੰ ਸੇਧ ਦੇਣ ਵਾਲਾ ਅਹੁਦਾ ਹੁੰਦਾ, ਬੱਚਿਆਂ ਨੂੰ ਸਮਝਾਉਣ ਵਾਲਾ ਅਹੁਦਾ ਹੁੰਦਾ। ਪ੍ਰਿੰਸੀਪਲ ਵੀ ਇੱਕ ਅਹੁਦਾ ਜਿਵੇਂ ਮੇਅਰ ਦਾ, ਇੱਕ ਮਾਂ ਦਾ, ਜਿਹੜਾ ਆਪਣੇ ਸਾਰੇ ਬੱਚਿਆਂ ਨੂੰ, ਜਿੰਨਾ ਸਕੂਲ ਦਾ ਬੱਚਾ ਹੁੰਦਾ ਉਹਨੂੰ ਸੰਜੋ ਕੇ ਰੱਖਣਾ। ਇਹ ਤਾਂ ਮੇਅਰ ਆਪ ਡਾਕੂ ਬਣ ਗਈ ਹੈ।
ਮੈਂ ਇਹਨਾਂ ਦਾ ਪਿਛੋਕੜ ਨਹੀਂ ਦੱਸਣਾ, ਫਿਰ ਐਡੇ ਐਡੇ ਸ਼ਬਦ ਇਹਨਾਂ ਦੇ ਮਾੜੇ ਹੋ ਜਾਂਦੇ ਆ। ਸਿੱਧਾ ਗੈਂਗਸਟਰ ਦੱਸ, ਕਿਉਂਕਿ ਜਿਹੜਾ ਇਹਨਾਂ ਦਾ ਸੱਚ ਬੋਲਦਾ, ਇਹਨਾਂ ਕੋਲ ਸਰਕਾਰ ਕੋਲ ਹੈ ਕੀ ਹੈ? ਜਵਾਨ ਮੁੰਡੇ ਮਰਵਾ ਦਿਓ ਤੇ ਪਰਚੇ ਦਰਜ ਕਰ ਦਿਓ। ਅੱਗੇ ਵੀ ਮੇਅਰ ਨੇ ਕਰਵਾਇਆ ਝੂਠਾ ਪਰਚਾ। ਆਪਣੀ ਨਾਕਾਮੀ ਨਹੀਂ ਨਾ ਦੇਖਣੀ, ਉਹਦੇ ਤੇ ਨਾਲ ਜ਼ੁਬਾਨ ਬੰਦ ਹੈ, ਪਰ ਥੱਲੇ ਗਰਾਊਂਡ ਤੇ ਕਾਉਂਸਲਰਾਂ ਨੂੰ ਤੰਗ ਕਰਨਾ, ਇਹਨਾਂ ਦੇ ਕੰਮ ਕਿਵੇਂ ਹੋ ਜਾਣਗੇ? ਹਜੇ ਤੱਕ ਭਾਜੀ ਟਿਊਬਵੈਲ, ਪਾਰਕ, ਕਮੇਟੀਆਂ, ਹਰ ਜਗ੍ਹਾ ਪੈਸੇ ਮਾਲਕ ਜਾਣਦਾ ਕੋਲੋਂ। ਚਲੋ ਚਾਰ ਪੈਸੇ ਤੁਹਾਡੇ ਵਰਗੇ ਭਰਾ ਦਿੰਦੇ ਆ, ਆਪਣਾ ਸਹਿਯੋਗ, ਆਪਾਂ ਤਗੜੇ ਆ, ਰੱਬ ਘਰ ਸਾਡਾ, ਮਾਪੇ ਕੋਲ ਚਾਰ ਪੈਸੇ ਹੈਗੇ ਆ ਤਾਂ ਕਾਉਂਸਲਰਸ਼ਿਪ ਚਲਾ ਸੇ ਆ, ਨਹੀਂ ਤੇ ਸਾਰਾ ਪੈਸਾ ਮੇਅਰ ਕੋਲ ਹੀ ਜਾ ਰਿਹਾ। ਪਿੱਛੇ ਤੁਹਾਡੇ ਸਾਹਮਣੇ ਸਫਾਈ ਕਰਮਚਾਰੀਆਂ ਨੇ ਵੀਹ ਵੀਹ ਹਜ਼ਾਰ ਦੇ ਤਾਂ ਆਰੋਪ ਲੱਗ ਗਏ ਮੇਅਰ ਤੇ। ਸ਼ਰਮ ਆਣੀ ਚਾਹੀਦੀ, ਕੋਈ ਸਫਾਈ ਕਰਮਚਾਰੀ ਕਦੀ ਮੇਅਰ ਤੇ ਆਰੋਪ ਲਾ ਸਕਦਾ? ਇਹਨਾਂ ਦੇ ਹਾਲਾਤ ਗਰਾਊਂਡ ਤੇ ਹੋਣਗੇ ਕਿੰਨੇ ਮਾੜੇ। ਇਹ ਪ੍ਰਿੰਸੀਪਲ ਨਾਲ ਲਾਇਆ ਕਰੋ। ਮੈਂ ਤਾਂ ਪਹਿਲਾਂ ਇਹ ਇੰਟਰਵਿਊ ਕੱਲੀ ਕਰਨੀ ਆਂਦਾ, ਮਗਰ ਪ੍ਰਿੰਸੀਪਲ ਹਟਾਓ। ਪ੍ਰਿੰਸੀਪਲ ਹੁੰਦਾ ਬੜਾ ਵੱਡਾ ਉਹਦਾ, ਐਸੀ ਅਨਪੜ੍ਹ ਮੇਅਰ ਦੇ ਮਗਰ ਪ੍ਰਿੰਸੀਪਲ ਕਿਉਂ ਲਾਣਾ?
ਤਾਂ ਇੱਥੇ ਸਾਫ਼ ਦਰਦ ਝਲਕਦਾ ਹੋਇਆ ਨਜ਼ਰ ਆ ਰਿਹਾ ਹੈਗਾ ਵਾਰਡ ਨੰਬਰ ਅੱਸੀ ਦੇ ਕੌਂਸਲਰ ਗੌਰਵਜੀਤ ਸਿੰਘ ਗੋਰਾ ਹੋਣਾ ਦਾ, ਔਰ ਇਲਜ਼ਾਮ ਬਹੁਤ ਬੜੇ ਨੇ ਔਰ ਇਹਦੀ ਕਿਆ ਤਹਿਕੀਕਾਤ ਹੋਏਗੀ ਔਰ ਕਿਆ ਇਹਦੀ ਇਨਕੁਆਇਰੀ ਹੋਏਗੀ। ਕੋਸ਼ਿਸ਼ ਕਰਦੇ ਹਾਂ ਕਿ ਮੇਅਰ ਸਾਹਿਬ ਨਾਲ ਗੱਲ ਹੋ ਸਕੇ ਕਿ ਆਖਰ ਉਹਨਾਂ ਦਾ ਕੀ ਕਹਿਣਾ ਹੈ। ਔਰ ਸਭ ਤੋਂ ਬੜੀ ਗੱਲ ਹੈ ਕਿ ਐਲੀਗੇਸ਼ਨ ਬਹੁਤ ਬੜੇ ਨੇ ਔਰ ਸਭ ਤੋਂ ਬੜੀ ਗੱਲ ਹੈ ਕਿ ਜਿਹੜਾ ਇੱਥੇ ਕੰਟਰੈਕਟਰ ਹੈ, ਠੇਕੇਦਾਰ ਹੈ, ਅਗਰ ਉਹ ਡੀਬਾਰ ਹੈ ਤਾਂ ਫਿਰ ਉਹ ਇੱਥੇ ਕੰਮ ਕਿਸ ਤਰ੍ਹਾਂ ਕਰ ਰਿਹਾ।
ਹੈਲੋ,
ਹਾਂਜੀ ਕਮਿਸ਼ਨਰ ਸਾਹਿਬ, ਫੋਨ ਮੇਰਾ ਹੈਂਡ ਫ੍ਰੀ ਹੈ, ਪੱਤਰਕਾਰ ਸੁਣ ਰਹੇ ਆ। ਮੈਂ ਥੋੜੀ ਜਿਹੀ ਬੇਨਤੀ ਕਰਨੀ ਸੀ ਜੀ ਤੁਹਾਨੂੰ।
ਹਾਂਜੀ ਹਾਂਜੀ ਭਾਜੀ।
ਮੈਂ ਡਿਵਾਈਡਰ ਜਿਹੜੇ ਤੇ ਤੁਹਾਡੀ ਅਖਬਾਰ 'ਚ ਆਇਆ ਸੀ, ਠੇਕੇਦਾਰ ਨੂੰ ਡੀਵਾਰ ਕਰਤਾ, ਠੇਕਾ ਰੱਦ ਕਰਤਾ।
ਅੱਛਾ ਜੀ,
ਐਮਐਲਏ ਸਾਹਿਬ ਦੀ ਫੋਟੋ ਆਈ ਸੀ, ਖਬਰ ਸੀ, ਕਮਿਸ਼ਨਰ ਸਾਹਿਬ ਦੀ ਨਾਲ ਫੋਟੋ ਸੀ ਜੀ।
ਅੱਛਾ ਜੀ।
ਤੇ ਉਹੀ ਠੇਕੇਦਾਰ ਕਰੇਨ ਨਾਲ ਮਿੱਟੀ ਪਾ ਰਿਹਾ, ਤਿੰਨ ਤਿੰਨ ਫੁੱਟ ਅੰਦਰ ਗੰਦਗੀ ਹੈ, ਅੰਦਰ ਟਾਈਲਾਂ ਟੁੱਟੀਆਂ ਹੋਈਆਂ, ਬੂਟੇ ਤੋੜਤੇ ਕਰੇਨਾਂ ਨੇ, ਅੰਦਰ ਆਪਣਾ ਇੱਟਾਂ ਪਈਆਂ ਹੋਈਆਂ, ਪੱਥਰ ਪਿਆ, ਲੱਕੜਾਂ ਪਈਆਂ, ਲਫਾਫਾ, ਤਿੰਨ ਤਿੰਨ ਫੁੱਟ ਗੰਦਗੀ, ਇੱਕ ਇੱਕ ਫੁੱਟ ਰੇਤਾ ਤੇ ਪੰਜ ਫੁੱਟ ਥੱਲੇ ਗੰਦਗੀ। ਗੰਦਗੀ ਵੀ ਉਹ ਜਿਹੜੀ ਕਦੇ ਪਿਘਲੇਗੀ ਨਹੀਂ, ਕਿਉਂਕਿ ਲਿਫਾਫਾ ਕਦੇ ਪਿਘਲਦਾ ਨਹੀਂ, ਟਾਈਲਾਂ ਕਦੇ ਪਿਘਲਦੀਆਂ ਨਹੀਂ, ਪੱਥਰ ਕਦੇ ਪਿਘਲਦਾ ਨਹੀਂ, ਫੋਮ ਕਦੇ ਪਿਘਲਦੀ ਨਹੀਂ, ਬੂਟੇ ਤੋੜਤੇ। ਇਹ ਕਿਹੜੇ ਠੇਕੇਦਾਰ ਨੂੰ ਸ਼ਾਇਦ ਤੁਹਾਡੀ ਹੈ ਜੀ?
ਮੇਰੀ ਕਿਸ ਗੱਲ ਦੀ ਹੈ ਜੀ ਸ਼ਾਇਦ?
ਤੇ ਫਿਰ ਇਹ ਕੰਮ ਕਿੱਦਾਂ ਹੋ ਰਿਹਾ ਜੀ? ਆਪਾਂ ਏਰੀਏ ਦੇ ਕਮਿਸ਼ਨਰ ਆ ਤੇ ਕੌਣ ਦੇਖੇਗਾ, ਕਿਹਨੂੰ ਕਹੀਏ?
ਉਹ ਗੱਲ ਨਹੀਂ ਜੀ, ਮੈਂ ਤਾਂ ਹੁਣ ਤੁਸੀਂ ਗੱਲ ਦੱਸੀ ਹੈ, ਮੈਂ ਐਕਸ਼ਨ ਸਾਹਿਬ ਨੂੰ ਕਹਿੰਦਾ।
ਇਹ ਭਾਜੀ ਗੱਲ ਇੱਕ ਐਕਸ, ਤੁਹਾਡਾ ਕੋਈ ਅਫਸਰ ਫੋਨ ਨਹੀਂ ਚੱਕਦਾ ਜੀ, ਜਦੋਂ ਪਤਾ ਲੱਗ ਜਾਵੇ ਲਾਈਵ।
ਮੈਂ ਜੀ
ਮੇਰੀ ਬੇਨਤੀ ਸੁਣੋ, ਇਹ ਕੋਈ ਇਹ ਪਹਿਲੇ ਦਿਨ ਦਾ ਮੁੱਦਾ ਨਹੀਂ, ਇਹ ਮੁੱਦਾ ਇੱਕ ਸਾਲ ਹੋ ਗਿਆ ਚੱਲ ਰਿਹਾ, ਪੰਜਵੀਂ ਵਾਰੀ ਖਬਰ ਪਾਈ ਹੈ।
ਹੂੰ
ਉਹ ਕਿਹਨੂੰ ਇਹ ਕਿਹਦੇ ਕਿਹੜਾ ਅਫਸਰ ਜਾਂ ਕਿਹੜਾ, ਮੈਂ ਤਾਂ ਕਹਿੰਦਾ ਮੇਅਰ ਜਾਂ ਕਿਹੜਾ ਕਮਿਸ਼ਨਰ ਕੋਲ ਪੈਸੇ ਫੜ ਲੈਂਦਾ ਜਿਹੜਾ ਵਾ ਤੁਹਾਡਾ ਡਰ ਹੀ ਹੈ ਨਹੀਂ ਉਹਨੂੰ, ਤੁਹਾਡਾ ਬਿਲਕੁਲ ਡਰ ਨਹੀਂ ਉਹਨੂੰ ਠੇਕੇਦਾਰ ਨੂੰ।
ਮੈਂ ਕਹਿੰਦਾ ਜੀ, ਮੈਂ ਉਹਨਾਂ ਨੂੰ ਪੁੱਛਦਾ ਵਾਂ, ਐਸਸੀ ਸਾਹਿਬ ਹੈਗੇ ਨੇ, ਐਕਸ਼ਨ ਸਾਹਿਬ ਹੈਗੇ ਨੇ, ਉਹਨਾਂ ਨੂੰ।
ਨਹੀਂ ਨਹੀਂ ਪੁੱਛੋਗੇ ਤਾਂ ਤੁਸੀਂ ਕੋਈ ਜਵਾਬ ਦੇ ਨਹੀਂ ਹੈਗੇ ਪਬਲਿਕ ਦੇ, ਹਜ਼ਾਰਾਂ ਸੈਂਕੜੇ ਬੰਦੇ ਕੋਈ ਜਵਾਬ ਦੇ ਨਹੀਂ।
ਨਹੀਂ, ਜਵਾਬ ਦੇ ਕੀ ਹੈ ਜੀ, ਮੈਂ ਤਾਂ ਕਿਉਂ ਜੀ, ਮੈਂ ਤਾਂ ਤੁਹਾਨੂੰ ਕਹਿ ਤਾਂ ਰਿਹਾ, ਕੰਸਰਨ ਜਿਹੜੇ ਆਫੀਸਰ ਹੈਗੇ ਨੇ, ਜਿਹੜਾ ਕੰਮ ਐਗਜ਼ੀਕਿਊਟ ਕਰਾ ਰਹੇ ਨੇ।
ਤੁਹਾਡਾ ਤੁਹਾਡਾ ਕੋਈ ਕੰਮ ਨਹੀਂ ਜੀ ਇਹਦੇ ਚ ਕੰਸਰਨ ਆਫੀਸਰ।
ਐਗਜ਼ੀਕਿਊਟ ਨਹੀਂ ਯਾਰ, ਮੇਰਾ ਮੈਨੂੰ ਨਹੀਂ ਹੈ ਜੀ। ਮੈਂ ਤਾਂ ਉਹ ਜਿੱਥੇ ਕੰਪਲੇਂਟ ਆ ਜਾਂਦੀ ਆ, ਉਹ ਕੰਸਰਨਡ ਬ੍ਰਾਂਚ ਤੋਂ ਮੈਂ ਜ਼ਰੂਰ ਕਹੂੰਗਾ ਜੀ।
ਭਾਜੀ ਕੰਸਰਟ ਸਾਲ ਹੋ ਗਿਆ ਨਾ, ਮੈਂ ਵੀ ਤਾਂ ਤੁਹਾਨੂੰ ਸਾਲ ਬਾਅਦ ਹੀ ਪੁੱਛ ਰਿਹਾ। ਅਖਬਾਰਾਂ 'ਚ ਕਟਿੰਗਾਂ ਆ ਗਈਆਂ, ਤੁਹਾਨੂੰ ਫ੍ਰੀ ਦਾ ਫੋਨ ਕਰ ਨਹੀਂ ਰਹੇ। ਇਹ ਇੱਕ ਇਹ ਅੱਜ ਦਾ ਮੁੱਦਾ ਤੇ ਹੈ ਹੀ ਨਹੀਂ।
ਮੈਂ ਜਿਹੜੀ ਉਹਨਾਂ ਗੌਰਵ ਜੀ, ਇਦਾਂ ਕਿ ਮੈਂ ਜਿਹੜੀ ਗੱਲ ਕਹਿ ਰਿਹਾ ਤੁਹਾਨੂੰ, ਤੁਸੀਂ ਮੈਨੂੰ ਕਹੀ ਆ ਗੱਲ, ਮੈਂ ਕੰਸਰਨ ਡਿਪਾਰਟਮੈਂਟ,
ਪਹਿਲਾਂ ਵੀ ਭਾਜੀ ਤੁਹਾਨੂੰ ਆਫਿਸ ਆ ਕੇ ਦੱਸ ਕੇ ਗਏ ਹੋਏ, ਠੇਕੇਦਾਰ ਬਾਰੇ ਚੰਗੀ ਤਰ੍ਹਾਂ ਤੁਸੀਂ ਜਾਣਦੇ ਹੋ, ਅਖਬਾਰਾਂ ਟੀਵੀਆਂ ਖਬਰ ਆ ਚੁੱਕੀ ਹੈ। ਡੀ ਵਾਰ ਠੇਕੇਦਾਰ, ਤੁਸੀਂ ਇਹ ਦੱਸੋ ਡੀ ਵਾਰ ਠੇਕੇਦਾਰ ਕੰਮ ਕਰ ਸਕਦਾ?
ਮੈਂ ਕੀ ਕਹਿ ਰਿਹਾ,
ਇਹ ਦੱਸੋ।
ਮੈਂ ਕਹਿੰਦਾ ਹੀ ਨਹੀਂ, ਡੀ ਬਾਰ ਜਿਹੜਾ ਹੋ ਗਿਆ ਵਾ, ਜਿਹੜੇ ਐਫ ਐਨ ਸੀ ਸੀ ਨੇ ਡੀ ਬਾਰ ਕਰਤਾ ਵਾ, ਉਹ ਐਗਜ਼ੀਕਿਊਟ ਨਹੀਂ ਕਰ ਸਕਦਾ ਵਾ।
ਤੇ ਫਿਰ ਇਹੀ ਤਾਂ ਗੱਲ ਕਰ ਰਿਹਾ, ਡੀ ਵਾਰ ਐਗਜ਼ੀਕਿਊਟ ਕਿੱਦਾਂ ਕਰ ਰਿਹਾ? ਉਹਦੀ ਅਖਬਾਰ 'ਚ ਜਾਗਰਣ ਪੰਜਾਬ ਕੇਸਰੀ ਨੇ ਖਬਰ ਲਾਤੀ, ਕਮਿਸ਼ਨਰ ਦੇ ਵਿੱਚ ਬਿਠਾ ਕੇ ਠੇਕੇਦਾਰ ਦੇ ਖਿਲਾਫ ਲਿਖਤਾ, ਡੀ ਵਾਰ ਕਰ ਦਿੱਤਾ ਗਿਆ, ਉਹ ਐਗਜ਼ੀਕਿਊਟ ਕਿੱਦਾਂ ਕਰ ਰਿਹਾ?
ਮੈਂ ਕੰਸਰਨ, ਮੈਂ ਕਹਿੰਦਾ ਗੌਰਵ ਜੀ, ਮੈਂ ਮੈਂ ਕਿਹਾ ਮੈਂ ਕਹੀ ਕਹਿ ਰਿਹਾ, ਮੈਂ ਉਹਨਾਂ ਨੂੰ ਪੁੱਛੂੰਗਾ, ਕਿਉਂਕਿ ਸਾਡੇ ਕੋਲ ਜਿਹੜੀ ਫਾਈਲ ਆਂਦੀ ਆ, ਮੇਰੇ ਕੋਲ ਨਹੀਂ ਆਂਦੀ, ਮੈਂ ਕੰਸਰਨ ਬੰਦੇ ਨੂੰ ਪੁੱਛੂੰਗਾ ਤਾਂ ਹੀ ਹੋਣਾ।
ਤੁਹਾਡਾ ਇਸ ਗੱਲ ਦਾ ਆਸ਼ਵਾਸਨ ਹੈ ਜਿਹੜਾ ਡੀ ਵਾਰ ਕਰ ਦਿੱਤਾ ਗਿਆ, ਅੱਗੋਂ ਕੰਮ ਨਹੀਂ ਚੱਲੇਗਾ ਫਿਰ?
ਮੈਂ ਉਹ ਵਿਸ਼ਵਾਸਨ ਕੀ ਹੈ ਜੀ, ਮੈਂ ਤਾਂ ਹੁਣ ਕੰਸਰਨ ਬੰਦੇ ਜਿਨ੍ਹਾਂ ਨੇ ਐਗਜ਼ੀਕਿਊਟ ਕਰਾਉਣਾ।
ਸਾਡੇ ਕੋਲ ਤਾਂ ਕੱਲਾ ਆਸ਼ਵਾਸਨ ਹੈ ਜੀ, ਸਾਡੇ ਕੋਲ ਕੱਲਾ ਆਸ਼ਵਾਸਨ ਹੈ। ਕੀ ਕਰੀਏ, ਤੁਹਾਡੇ ਅਫਸਰ ਨਲਾਇਕ ਹੀ ਬੜੇ, ਫੋਨ ਹੀ ਚੱਕਦੇ, ਪੈਸੇ ਖਾ ਕੇ ਐਂ ਡਕਾਰਦੇ ਆ, ਬੰਦੇ ਦੀ ਕਦਰ ਹੀ ਨਹੀਂ ਹੈ ਨਹੀਂ ਜੀਣ ਮਰਨ ਦੀ ਕਿਸੇ ਦੀ। ਬੂਟੇ ਕੱਟੇ ਜਾ ਰਹੇ, ਕੋਈ ਸੁਣਨ ਹੀ ਨਹੀਂ ਆਉਂਦਾ। ਆਪਣੇ ਐਸਡੀਓ ਨੂੰ ਕਹੋ ਮਾੜਾ ਫੋਨ ਚੱਕੇ, ਐਸਸੀ ਨੂੰ ਕਹੋ ਫੋਨ ਚੱਕੇ।
ਮੈਂ ਕਰਦਾ ਜੀ, ਮੈਂ ਕਰਦਾ ਜੀ,
ਇਹ ਸਾਨੂੰ ਇੰਨਾ ਮਜਬੂਰ ਨਾ ਕਰੋ ਕਿ ਹਫਤਾ ਤੁਹਾਡੇ ਘਰ ਦੇ ਬਾਹਰ ਰਹਿ ਕੇ ਜਾਈਏ ਜੀ, ਜਾਂ ਗੰਦਗੀ ਉੱਥੇ ਲੈ ਆਈਏ।
ਠੀਕ ਹੈ ਜੀ।
ਲਾ ਕਮਿਸ਼ਨਰ ਨੂੰ, ਮੇਅਰ ਨੂੰ ਵੀ ਬੁਲਾ।
Ludhiana ਦੇ ਮੇਅਰ ਦੇ ਉੱਤੇ ਐਲੀਗੇਸ਼ਨ ਲੱਗ ਰਹੇ ਹੈ ਔਰ ਖਾਸ ਕਰਕੇ ਡੀ ਬਾਰ ਕੀਤੇ ਗਏ ਠੇਕੇਦਾਰ ਨੂੰ ਜਿਹੜਾ ਦਿੱਤਾ ਗਿਆ ਹੈਗਾ।
ਵਾਰ ਕਰ ਦਿੱਤਾ ਗਿਆ ਤੁਹਾਡੇ
ਹੈਲੋ,
ਹਾਂਜੀ ਕਮਲ ਜੀ।
ਹਾਂਜੀ ਨਮਸਕਾਰ ਮੈਮ, ਕਮਲ ਕਪੂਰ ਬੋਲ ਰਿਹਾ ਜੀ Ludhiana Live ਤੋਂ।
ਜੀ ਬੋਲੋ ਜੀ।
ਬਿਜ਼ੀ ਨਹੀਂ ਹੋ ਮੈਮ?
ਬਿਜ਼ੀ ਸੀਗੀ ਵੈਸੇ ਤਾਂ, ਦੱਸੋ।
ਅੱਛਾ, ਇੱਕ ਨਾ ਵਾਰਡ ਨੰਬਰ ਅੱਸੀ ਦੇ ਕਾਉਂਸਲਰ ਹੈ ਗੌਰਵਜੀਤ ਸਿੰਘ ਗੋਰਾ, ਉਹਨਾਂ ਵੱਲੋਂ ਐਲੀਗੇਸ਼ਨ ਲਗਾਏ ਜਾ ਰਹੇ ਹਨ ਕਿ ਇੱਕ ਡੀ ਬਾਰ ਠੇਕੇਦਾਰ ਕੋਲੋਂ ਮਿੱਟੀ ਪਵਾਈ ਜਾ ਰਹੀ ਹੈ ਜਨਕਪੁਰੀ ਦੇ ਡਿਵਾਈਡਰ ਦੇ ਵਿੱਚ।
ਜਨਕਪੁਰੀ ਤੇ ਕਿਹੜਾ ਠੇਕੇਦਾਰ?
ਠੇਕੇਦਾਰ ਕੋਈ ਡੀ ਬਾਰ ਕੀਤਾ ਹੋਏਗਾ, ਉਹ ਗੌਰਵਜੀਤ ਸਿੰਘ ਗੋਰਾ ਨੇ, ਉਹਨਾਂ ਨੇ ਕਿਹਾ ਹੈ ਕਿ ਇੱਕ ਤਾਂ ਮਿੱਟੀ ਪਾਉਣ ਦਾ ਤਰੀਕਾ ਗਲਤ ਹੈ, ਡਿਵਾਈਡਰ ਦੇ ਵਿੱਚ ਗੰਦਗੀ ਹੈ ਚਾਰ ਚਾਰ ਪੰਜ ਪੰਜ ਫੁੱਟ ਔਰ ਉਹਦੀ ਸਫਾਈ ਕਰਾਏ ਬਿਨਾ ਬੂਟੇ ਵੀ ਤੋੜ ਦਿੱਤੇ ਗਏ ਹੈ।
ਜਨਕਪੁਰੀ ਵਾਲੇ ਡਿਵਾਈਸ ਮੈਂ ਕੋਈ ਚੈੱਕ ਕਰ ਲੈਂਦੀ ਹਾਂ, ਮੇਰੀ ਨੌਲੇਜ ਨਹੀਂ ਹੈ ਵੀ ਕਿਹੜਾ ਕੰਮ ਚੱਲ ਰਿਹਾ, ਪੁਰਾਣਾ ਹੈ ਕਿ ਨਵਾਂ ਹੈ, ਕੀ ਹੈ ਕੀ ਨਹੀਂ, ਇੱਕ ਵਾਰ ਦੇਖ ਲੈਂਦੀ ਹਾਂ।
ਜੀ
ਇੰਨੀ ਵਾਰੀ ਐਮਐਲਏ ਸਾਹਿਬ
ਨਹੀਂ, ਉਹ ਕਹਿੰਦੇ ਵੀ ਤੁਹਾਡੀ ਨੌਲੇਜ 'ਚ ਹੈਗਾ ਸ਼ਾਇਦ ਇਹ ਮਾਮਲਾ।
ਜੇ ਮੇਰੀ ਨੌਲੇਜ ਹੁੰਦਾ ਜੀ, ਮੈਂ ਤੁਹਾਨੂੰ ਥੋੜੀ ਪੁੱਛਦੀ ਜੀ।
ਜੀ।
ਬਿਆਨ ਲੱਗੇ ਹੋਏ ਇਹਨਾਂ ਦੇ।
ਮੈਂ ਤੁਹਾਨੂੰ ਪੁੱਛ ਰਹੀ ਵੀ ਕਿਹੜਾ ਠੇਕੇਦਾਰ ਹੈ ਜੀ, ਤੁਸੀਂ ਉਹ ਵੀ ਨਹੀਂ ਕਲੀਅਰ ਕਰ ਪਾ ਰਹੇ। ਮੈਂ ਤੁਹਾਨੂੰ ਪੁੱਛ ਰਹੀ ਹਾਂ ਜੀ ਵੀ ਘਰ।
ਠੇਕੇਦਾਰ ਕੌਣ ਹੈ ਗੌਰਵ ਜੀ?
ਇੱਥੇ ਜੈਨ ਸਾਹਿਬ ਹੈ ਜੀ, ਮੇਅਰ ਸਾਹਿਬ ਦੇ ਬਿਆਨ ਲੱਗੇ ਹੋਏ, ਐਮਐਲਏ ਪੱਪੀ ਦੀ ਫੋਟੋ ਦੇ ਨਾਲ।
ਨਹੀਂ, ਠੇਕੇਦਾਰ ਕੌਣ ਹੈ?
ਜੈਨ ਠੇਕੇਦਾਰਾਂ ਪ੍ਰਧਾਨ ਜੀ ਮੈਂ ਲੱਗੀ
ਜੈਨ ਠੇਕੇਦਾਰ ਹੈ ਜੀ ਕੋਈ।
ਕੌਣ ਹੈ ਇਹ ਜੈਨ? ਮੈਂ- ਮੈਂ ਤਾਂ ਇਹ ਤਾਂ ਪਰਸਨਲੀ ਨਾਮ ਵਾਈਜ਼ ਕਿਸੇ ਨੂੰ ਜਾਣਦੀ ਨਹੀਂ।
ਭੁੱਲ ਕੇ ਜਾਣਦੇ ਨੇ, ਅਖਬਾਰ 'ਚ ਇਹਨਾਂ ਦੀ ਖਬਰ ਹੋਈ।
ਚਲੋ ਖੈਰ, ਅ, ਪ- ਅ, ਇਹਨਾਂ ਵੱਲੋਂ ਬਹੁਤ ਬੜੇ ਐਲੀਗੇਸ਼ਨ ਲਗਾਏ ਜਾ ਰਹੇ ਹੈ। ਕਹਿ ਰਹੇ ਹੈ ਕਿ ਕਮਿਸ਼ਨਰ ਔਰ ਮੇਅਰ ਕਰਪਸ਼ਨ ਦੇ। ਜੀ ਜੀ
ਕਮਲ ਜੀ, ਵਨ ਮਿੰਟ ਪਲੀਜ਼। ਐਲੀਗੇਸ਼ਨਸ ਨੂੰ ਕੀ ਮੂੰਹ ਹੀ ਹਿਲਾਉਣਾ ਜੀ? ਉਹ ਤਾਂ ਬਿਨਾਂ ਸੋਚੇ ਸਮਝੇ ਆਪਾਂ ਕਿਤੇ ਵੀ ਕਹਿੰਦੇ, do you have any proof?
ਜੀ
ਮੈਂ ਤੁਹਾਨੂੰ ਕਹਿ
ਜੀ ਬਿਲਕੁਲ
ਇਹ ਇੱਕ ਸਾਲ ਤੋਂ continue ਮੁੱਦਾ ਜੀ, ਹੋਰ ਪੈਸੇ ਨਹੀਂ ਲੈਂਦੇ ਤੇ ਕਾਹਦੇ ਤੋਂ ਇਹਨਾਂ ਡਰ ਹੈ?
ਰਹੀ ਹਾਂ ਵੀ I don't ਨੋ ਕਿ ਕੌਣ ਹੈਗੇ ਨੇ। ਮੈਨੂੰ let me confirm from my officer.
ਜੀ।
ਠੀਕ ਹੈ, ਮੈਂ ਇੱਕ ਵਾਰ ਆਪਣੇ ਆਫੀਸਰ ਨੂੰ ਕਨਫਰਮ ਕਰਦੀ ਹਾਂ ਕੌਣ ਹੈ, ਕੀ ਕੰਮ ਚੱਲ ਰਿਹਾ, ਕੀ ਨਹੀਂ ਹੈ, ਤੇ ਉੱਥੇ ਮੈਂ ਉਹਨਾਂ ਨੂੰ ਕਹਿੰਦੀ ਹਾਂ, ਆਪੇ ਪਹੁੰਚ ਕੇ ਕਲੀਅਰ ਕਰਦੇ ਨੇ ਕੀ ਹੈ ਕੀ ਨਹੀਂ।
ਪੁੱਛੋ ਡੀ ਵਾਰ ਵਾਲਾ ਕੰਮ ਕਰ ਸਕਦਾ ਇਹ, ਪੁੱਛੋ ਪੁੱਛੋ ਡੀ ਵਾਰ ਵਾਲਾ ਕੰਮ ਕਰ ਸਕਦਾ,
ਅੱਛਾ ਅੱਛਾ ਮੈਮ, ਅਗਰ ਡੀ ਬਾਰ ਹੈ ਕੋਈ ਠੇਕੇਦਾਰ, ਕਿਆ ਉਹ ਵਰਕ ਕਰ ਸਕਦਾ ਹੈ?
ਕੰਮ ਕਰ ਸਕਦਾ
ਦੇਖੋ, ਅਹ, ਇਹਦੇ ਬਾਰੇ ਨਾ technically officials can better tell you up.
Mayor ਹੈ ਨਾ, ਘੰਟੇ ਦਾ ਸਹੀ ਜਵਾਬ
ਹੂੰ
ਅਗਰ ਉਹ ਪੁਰਾਣਾ ਕੰਮ ਦਿੱਤਾ ਹੋਇਆ ਡੀਬਾਰ ਹੋਣ ਤੋਂ ਪਹਿਲਾਂ ਦਾ, ਦੈਟ ਤਾਂ ਉਹਨਾਂ ਨੂੰ ਕੰਪਲੀਟ ਕਰਨਾ ਪੈਣਾ।
ਦਿਓ।
ਅਗਰ ਡੀਬਾਰ ਹੋਏ ਤੋਂ ਬਾਅਦ ਤਾਂ ਅਸੀਂ ਕਿਸੇ ਨੂੰ ਕੰਮ ਅਲਾਟ ਵੀ ਨਹੀਂ ਕਰ ਸਕਦੇ।
ਹੂੰ ਅੱਛਾ, ਤਰੀਕਾ ਜਿਹੜਾ ਮਿੱਟੀ ਪਾਉਣ ਦਾ ਤਰੀਕਾ ਨਾ, ਉਹ ਉਹਦੇ ਤੇ ਵੀ ਸਵਾਲ ਹੈ ਕਿ ਉਹਨੇ ਬਿਨਾਂ ਸਫਾਈ ਕੀਤੇ।
ਠੀਕ ਹੈ, ਤਾਂ ਉਹ ਮੇਰੀ ਇੱਕ ਗੱਲ ਸੁਣੋ ਜੀ, ਮੈਂ I am not presently in Ludhiana.
Okay,
ਮੈਨੂੰ ਦਸ ਮਿੰਟ ਦਿਓ, let me confirm from the officer ਜੀ।
ਠੀਕ ਹੈ, ਠੀਕ ਹੈ ਮੈਮ, ਅਗਰ ਕੁਝ ਵੀ ਗਲਤ ਪਾਇਆ ਜਾਂਦਾ, ਕਾਰਵਾਈ ਹੋਏਗੀ। ਤਾਂ ਇਹ ਨੇ ਮੇਅਰ ਪ੍ਰਿੰਸੀਪਲ ਇੰਦਰਜੀਤ ਕੌਰ, ਜਿਨ੍ਹਾਂ ਦਾ ਕਹਿਣਾ ਹੈ ਕਿ ਪਹਿਲਾਂ ਉਹਨਾਂ ਨੂੰ ਸਾਰੀ ਜਾਣਕਾਰੀ ਹਾਸਿਲ ਕਰ ਲੈਣ ਦਿਓ, ਜਿਸ ਤਰ੍ਹਾਂ ਜਾਣਕਾਰੀ ਹਾਸਿਲ ਹੋਏਗੀ ਉਸ ਤੋਂ ਬਾਅਦ ਕਾਰਵਾਈ ਜਿਹੜੀ ਹੈ ਉਹ ਕੀਤੀ ਜਾਏਗੀ।
ਆ ਯਾਰ ਐਂਡ ਕਰ। ਉਹ ਮੇਅਰ ਸਾਹਿਬ ਦੀ ਤੁਹਾਨੂੰ ਤੁਸੀਂ ਇਹ ਖਬਰ ਜ਼ਰੂਰ ਚਲਾ ਦਿਓ ਇਦਾਂ ਹੀ। ਉਹ ਮੇਅਰ ਸਾਹਿਬ ਤੁਸੀਂ ਧੰਨ ਧੰਨ ਹੋ, ਹਰ ਪੱਤਰਕਾਰ ਨੂੰ ਸੇਮ ਜਵਾਬ। ਚਾਰ ਵਾਰੀ ਤੁਹਾਡੀ ਖਬਰ 'ਚ ਖਬਰ ਲੱਗ ਚੁੱਕੀ ਹੈ, ਤੁਹਾਡੀਆਂ ਫੋਟੋਆਂ ਦੇ ਨਾਲ ਤੁਹਾਡੀ ਇਹ ਖਬਰ ਇਹ ਠੇਕੇਦਾਰ ਤੇ ਲੱਗੀ ਹੋਈ ਹੈ। ਤੁਸੀਂ ਕਿੰਨਾ ਕੁ ਝੂਠ ਬੋਲਣਾ? ਤਾਂ ਹੀ ਤਾਂ ਕਹਿ ਰਿਹਾ ਪ੍ਰਿੰਸੀਪਲ ਇੰਨਾ ਮਗਰੋਂ ਹਟਾਓ। ਇਹ ਮੇਅਰ ਨਾਲ ਮੇਰੀ ਕੋਈ ਜਾਤੀ ਦੁਸ਼ਮਣੀ ਨਹੀਂ, ਪਰ ਇਹਦੀ ਕਰਪਸ਼ਨ ਤੋਂ ਮੈਨੂੰ ਖੁੰਦਕ ਹੈ। ਐਡੀ ਕਰਪਸ਼ਨ ਕਰਦੀ ਮੈਡਮ, ਮੈਂ ਤੁਹਾਨੂੰ ਅੰਤ ਕਰ ਚੁੱਕੀ ਹੈ। ਅੱਜ ਕਹਿ ਰਹੀ ਠੇਕੇਦਾਰ ਨੂੰ ਮੈਂ ਜਾਣਦੀ, ਠੇਕੇਦਾਰਾਂ ਦਾ ਪ੍ਰਧਾਨ ਹੋਵੇ, ਤੇਰੀਆਂ ਖਬਰਾਂ ਲੱਗ ਜਾਣ ਐਡੇ ਐਡੇ ਠੋਕ ਕੇ ਅਖਬਾਰਾਂ 'ਚ, ਤੇ ਉੱਥੋਂ ਤੁਸੀਂ ਮੁੱਕਰ ਜਾਓ। ਰੱਬ ਨੂੰ ਜਵਾਬ ਦਿਓ ਤੁਸੀਂ ਲੋਕ। ਇੱਕ ਸਾਲ ਬਾਅਦ ਜੋ ਕੁਰਸੀ ਜਾਣੀ ਹੈ, ਮੇਰੇ ਵਾਂਗ ਤੁਸੀਂ ਭੁੰਜੇ ਬੈਠੇ ਹੋਣਾ। ਤੁਹਾਨੂੰ ਦਿਖਾਊਂਗਾ, ਤੁਸੀਂ ਜੇ ਪੱਤਰਕਾਰ ਤਗੜੇ ਰਹੇ, ਵੱਧ ਤੋਂ ਪ੍ਰਮੋਸ਼ਨ ਹੀ ਕਰ ਜਾਓਗੇ, ਫਿਰ ਵੀ ਇੰਟਰਵਿਊ ਤਾਂ ਲਵੋਗੇ। ਇਹੀ ਮੇਅਰ ਤੁਹਾਡੇ ਨਾਲ ਸੜਕਾਂ ਤੇ ਬੈਠੀ ਹੋਊਗੀ, ਕਿਉਂਕਿ ਜਿੱਤਣਾ ਤਾਂ ਇਹਨੇ ਹੈ ਨਹੀਂਗਾ ਤੇ ਮੇਅਰਸ਼ਿਪ ਇਹਦੀ ਖਤਮ ਹੋਣੀ ਹੈ। ਤੁਹਾਡੇ ਨਾਲ ਸੜਕਾਂ ਤੇ ਬੈਠੀ ਨਜ਼ਰ ਆਏਗੀ, ਇਦਾਂ ਹੀ ਵਿਦਰੋਹ ਕਰੇਗੀ, ਕਿਉਂਕਿ ਜਿਹਦਾ ਜਿਹੜਾ ਹੁਣ ਜ਼ਿਆਦਾ ਸਮਾਨ ਇਕੱਠਾ ਕੀਤਾ ਉਹ ਇਦਾਂ ਹੀ ਬੰਦ ਕਰਾਉਣਾ ਨਾ। ਦੇਖ ਲਿਓ, ਚੈੱਕ ਕਰ ਲਿਓ ਸਾਲ ਬਾਅਦ।
ਐਲੀਗੇਸ਼ਨ ਵੱਡੇ ਨੇ ਔਰ ਸਭ ਤੋਂ ਬੜੀ ਗੱਲ ਹੈ ਮੇਅਰ Ludhiana ਔਰ ਅ, ਜਿਹੜੇ ਨਗਰ ਨਿਗਮ ਦੇ ਅਸਿਸਟੈਂਟ ਕਮਿਸ਼ਨਰ ਨੇ ਨੀਰਜ ਜੈਨ, ਉਹਨਾਂ ਨੇ ਵੀ, ਮਾਫ ਕਰਨਾ, ਜ਼ੋਨਲ ਕਮਿਸ਼ਨਰ ਨੀਰਜ ਜੈਨ, ਉਹਨਾਂ ਦਾ ਵੀ ਇਹੀ ਕਹਿਣਾ ਹੈ ਔਰ ਮੇਅਰ ਦਾ ਵੀ ਇਹੀ ਕਹਿਣਾ ਹੈ ਕਿ ਪਹਿਲਾਂ ਇਸ ਸਾਰੇ ਮਾਮਲੇ ਦੀ ਤਹਿਕੀਕਾਤ ਹੋਏਗੀ, ਉਸ ਤੋਂ ਬਾਅਦ ਕੋਈ ਵੀ ਐਕਸ਼ਨ ਲਿੱਤਾ ਜਾਏਗਾ। Ludhiana ਤੋਂ ਕੈਮਰਾ ਪਰਸਨ ਸੰਜੇ ਦੇ ਨਾਲ ਕਮਲ ਕਪੂਰ, Ludhiana live.